ਪਿੰਡੋਂ ਆਇਆ ਸ਼ਹਿਰੀ ਬਣਿਆ, ਪਿੰਡੋਂ ਆਇਆ ਸ਼ਹਿਰੀ ਬਣਿਆ, ਮੈਂ ਇੱਕ ਬੰਦਾ ਬੋਲ ਰਿਹਾ ਹਾਂ। ਕਿਤੋਂ ਥਿਆਵਾਂ ਪਿਆਰ ਮੁਹੱਬਤ, ਕਿਤੋਂ ਥਿਆਵੇ ਪਿਆਰ ਮੁਹੱਬਤ, ਗਲੀਆਂ ਕੂਚੇ ਫੋਲ ਰਿਹਾ ਹਾਂ, ਗਲੀਆਂ ਕੂਚੇ ਫੋਲ ਰਿਹਾ। ਸਵਾਗਤ, ਮੈਂ ਰੀਨਾ ਸੁਮਨ ਇੱਕ ਵਾਰ ਫਿਰ ਤੋਂ DD Punjabi ਦੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਹੀ ਪਿਆਰੇ ਜਿਹੇ ਪ੍ਰੋਗਰਾਮ ਜਿਸ ਦਾ ਨਾਮ ਹੈ Shabad Lok। ਸੋ ਇਸ ਸਾਹਿਤਿਕ ਪ੍ਰੋਗਰਾਮ ਦੇ ਵਿੱਚ ਅਸੀਂ ਸਾਹਿਤਿਕ ਸ਼ਖਸੀਅਤਾਂ ਨੂੰ ਸੱਦਾ ਦਿੰਦੇ ਹਾਂ ਤੇ ਉਹਨਾਂ ਦੇ ਨਾਲ ਸਾਹਿਤਿਕ ਸਾਂਝ ਪਾਉਂਦੇ ਹਾਂ, ਸੁਣਦੇ ਹਾਂ ਉਹਨਾਂ ਦੀਆਂ ਰਚਨਾਵਾਂ। ਸੋ ਅੱਜ ਵੀ ਸਾਡੇ ਸਟੂਡੀਓ ਦੇ ਵਿੱਚ ਇੱਕ ਅਜਿਹੇ ਹੀ ਹੋਰ ਮਹਿਮਾਨ ਮੌਜੂਦ ਨੇ, ਸਾਡੇ ਸੱਦੇ ਨੂੰ ਕਬੂਲ ਕੀਤਾ ਜਿਨ੍ਹਾਂ ਨੇ ਸਾਡੇ ਵਿਚਕਾਰ ਆਣ ਪਹੁੰਚੇ ਨੇ, ਜਿਨ੍ਹਾਂ ਬਾਰੇ ਜੇ ਗੱਲ ਕੀਤੀ ਜਾਵੇ ਤਾਂ ਉਹ ਬਤੌਰ ਲੇਖਕ, ਕਵੀ, ਕਹਾਣੀਕਾਰ, ਗਜ਼ਲਗੋ, ਵਿਅੰਗਕਾਰ ਦੇ ਤੌਰ ਤੇ ਆਮ ਹੀ ਅਸੀਂ ਸਭਾਵਾਂ ਦੇ ਵਿੱਚ ਵਿਚਰਦੇ ਵੇਖਦੇ ਹਾਂ, ਜਿਨ੍ਹਾਂ ਦੀਆਂ ਰਚਨਾਵਾਂ ਵੀ ਅਸੀਂ ਅਕਸਰ ਹੀ ਅਖਬਾਰਾਂ ਦੇ ਵਿੱਚ, ਮੈਗਜ਼ੀਨਾਂ ਦੇ ਉੱਪਰ ਪੜ੍ਹਦੇ ਰਹਿੰਦੇ ਹਾਂ। ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਐਕਟਿਵ ਰਹਿੰਦੇ ਨੇ ਤੇ ਮੈਨੂੰ ਲੱਗਦਾ ਵੀ ਜੇ ਮੈਂ ਇਸ ਤਰ੍ਹਾਂ ਉਹਨਾਂ ਦੀ ਸਿਫਤ ਕਰਨ ਲੱਗੀ ਤਾਂ ਸਮਾਂ ਕਾਫੀ ਲੱਗ ਜਾਏਗਾ। ਸੋ ਸਾਡੇ ਅੱਜ ਦੇ ਬਹੁਤ ਹੀ ਅੱਛੇ ਸਾਹਿਤਕਾਰ ਸਾਡੇ ਸਟੂਡੀਓ ਵਿੱਚ ਸਾਡੇ ਨਾਲ ਆਣ ਪਹੁੰਚੇ ਨੇ, ਉਹਨਾਂ ਦੇ ਨਾਲ ਸਾਹਿਤਿਕ ਸਾਂਝ ਪਾਉਂਦੇ ਹਾਂ, ਆਖ ਲੈਂਦੇ ਉਹਨਾਂ ਨੂੰ ਜੀ ਆਇਆਂ। ਸੋ ਸਾਡੇ ਅੱਜ ਦੇ ਮਹਿਮਾਨ ਪ੍ਰਤਾਪ ਪਾਰਸ ਗੁਰਦਾਸਪੁਰੀ ਜੀ। ਸੋ ਸਰ, ਬਹੁਤ ਬਹੁਤ ਨਿੱਘਾ ਸਵਾਗਤ।
DD Punjabi ਦੇ ਬਹੁਤ ਹੀ ਹਰਮਨ ਪਿਆਰੇ ਪ੍ਰੋਗਰਾਮ Shabad Lok ਦੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਮੇਰੇ ਵੱਲੋਂ ਯਾਨੀ ਪ੍ਰਤਾਪ ਪਾਰਸ ਵੱਲੋਂ ਬਹੁਤ ਬਹੁਤ ਅਦਬ, ਬਹੁਤ ਬਹੁਤ ਸਤਿਕਾਰ। ਸੋ ਇਸ ਪ੍ਰੋਗਰਾਮ ਦੀ ਸਾਰੀ ਟੀਮ ਨੂੰ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਨਾਚੀਜ਼ ਨੂੰ ਇਸ ਸਟੂਡੀਓ 'ਚ ਬੁਲਾ ਕੇ ਪ੍ਰੋਗਰਾਮ ਰਿਕਾਰਡਿੰਗ ਕਰਨ ਦੀ ਖੇਚਲ ਕੀਤੀ ਆ। ਸੋ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਸੁਮਨ ਜੀ, ਤੁਸੀਂ ਪ੍ਰੋਗਰਾਮ ਦੇ ਬਹੁਤ ਵਧੀਆ ਐਂਕਰ ਹੋ।
ਜੀ,
ਸੋ ਮੇਰੀ ਖੁਸ਼ਨਸੀਬੀ ਹੈ ਕਿ ਮੈਂ ਤੁਹਾਡੇ ਨਾਲ ਪ੍ਰੋਗਰਾਮ ਕਰ ਰਿਹਾ।
Thank you sir. ਜੀ ਪਰ ਸਰ, ਜੇ ਗੱਲ ਕੀਤੀ ਜਾਵੇ ਤੁਹਾਡੀ ਲੇਖਣੀ ਦੀ ਤਾਂ ਮੈਨੂੰ ਲੱਗਦਾ ਵੀ ਪਹਿਲਾਂ ਇੱਕ ਜਿਹੜੀ ਝਾਤ ਆ ਪਾ ਲੈਣੀ ਚਾਹੀਦੀ ਹੈ ਤੁਹਾਡੇ ਪਰਿਵਾਰਕ ਪਿਛੋਕੜ ਉੱਪਰ ਵੀ, ਤੁਹਾਡੀ ਪੜ੍ਹਾਈ ਲਿਖਾਈ ਤੇ ਕੰਮਕਾਜ ਬਾਰੇ ਅਸੀਂ ਚਾਹੁੰਦੇ ਹਾਂ ਕਿ ਜਲਦੀ ਦੇ ਵਿੱਚ ਪਹਿਲਾਂ ਆਪਾਂ ਉਹ ਗੱਲਬਾਤ ਕਰ ਲਈਏ ਤੇ ਫਿਰ ਆਪਾਂ ਸਾਹਿਤਿਕ ਮਾਹੌਲ ਵੱਲ ਅੱਗੇ ਵਧੀਏ।
ਜੀ ਜੀ ਹਾਂਜੀ ਸੁਮਨ ਜੀ, ਮੇਰਾ ਜਨਮ ਸੰਨ ਉੱਨੀ ਸੌ ਬਹੱਤਰ ਦੇ ਵਿੱਚ ਗੁਰਦਾਸਪੁਰ ਦੇ ਬਿਲਕੁਲ ਨਜ਼ਦੀਕ ਅੱਠ ਦਸ ਕਿਲੋਮੀਟਰ ਤੇ ਤਿਬੜੀ ਕੈਂਟਾ, ਉਹਦੇ ਵਿੱਚ ਨੰਗਲ ਲਮੀਨ ਪਿੰਡ ਹੈ, ਤਾਂ ਉੱਥੇ ਮੇਰਾ ਜਨਮ ਹੋਇਆ।
ਜੀ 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 ਹੂੰ ਹੂੰ
ਮੈਂ ਹੋਸ਼ ਜਿਹੜੀ ਆ ਉਹ ਸੰਭਾਲੀ ਜਾ ਕੇ ਪਿੰਡ ਭੈਣੀ ਖੁੰਡਾ, ਬਿਆਸ ਦਰਿਆ ਦੇ ਕੰਢੇ 'ਤੇ।
ਹੂੰ ਜੀ।
ਉੱਥੇ ਮੈਂ ਆਪਣੀ ਯਾਰਾਂ ਬੇਲੀਆਂ ਨਾਲ ਜਵਾਨ ਹੋਇਆ, ਪੜ੍ਹਿਆ, ਉੱਥੇ ਪੜ੍ਹਾਈ ਕੀਤੀ, ਫਿਰ ਸਿੱਖ ਨੈਸ਼ਨਲ ਕਾਲਜ ਕਾਦੀਆਂ ਤੋਂ।
ਹੂੰ ਹੂੰ ਜੀ।
ਉਸ ਤੋਂ ਬਾਅਦ ਪੜ੍ਹਦੇ ਪੜ੍ਹਦਿਆਂ ਹੀ ਮੈਂ ਪੰਜਾਬ ਪੁਲਿਸ ਵਿੱਚ ਭਰਤੀ ਹੋ ਗਿਆ।
ਜੀ।
ਬਾਅਦ 'ਚ ਚੇਟਕ ਜਿਹੜੀ ਸੀ ਮੈਨੂੰ ਪੜ੍ਹਦਿਆਂ ਵਕਤ ਹੀ ਲੱਗ ਗਈ ਸੀ, ਕਿਉਂਕਿ ਮੇਰੇ ਬ੍ਰਦਰ ਜਿਹੜੇ ਸੀ ਉਹ ਲਿਖਦੇ ਸੀ ਅਤੇ ਉਹਨਾਂ ਵੱਲ ਵੇਖ ਕੇ ਮੇਰੇ ਮਨ 'ਚ ਵੀ ਖਿਆਲ ਆਇਆ ਕਿ ਮੈਂ ਕੁਛ ਲਿਖਾਂ।
ਹੂੰ ਜੀ।
ਸੋ ਉਹਨਾਂ ਨੂੰ ਤੇ ਥੋੜ੍ਹਾ ਸ਼ੌਕ ਘੱਟ ਸੀ, ਲੇਕਿਨ ਮੈਨੂੰ ਇਹ ਜਨੂੰਨ ਬਣ ਗਿਆ।
ਹੂੰ।
ਮੈਂ ਹੌਲੀ ਹੌਲੀ ਲਿਖਣਾ ਸ਼ੁਰੂ ਕੀਤਾ, ਗੀਤਾਂ ਤੋਂ ਸ਼ੁਰੂਆਤ ਕੀਤੀ, ਛੋਟੇ ਛੋਟੇ ਮੈਗਜ਼ੀਨਾਂ ਵਿੱਚ ਛਪਣਾ ਸ਼ੁਰੂ ਕੀਤਾ।
ਹੂੰ। ਹੂੰ। ਜੀ।
ਉਸ ਤੋਂ ਵੱਧਦਾ ਵੱਧਦਾ ਜਿੱਦਾਂ ਕਿ ਇਨਸਾਨ ਦਾ ਹੁੰਦਾ ਕਿ ਮੈਂ ਅੱਗੇ ਗਾਂਹ ਵਧਾਂ, ਤਾਂ ਮੈਂ ਹੌਲੀ ਹੌਲੀ ਅਖਬਾਰਾਂ ਤੱਕ ਹੋ ਗਿਆ।
ਹੂੰ। ਹੂੰ।
ਜਦੋਂ ਇੱਕ ਅਖਬਾਰ, ਉਸ ਤੋਂ ਬਾਅਦ ਦੂਜੀ ਅਖਬਾਰ, ਫਿਰ ਮਨ 'ਚ ਹੁੰਦਾ ਕਿ ਯਾਰ ਹੋਰ ਇਸ ਤੋਂ ਅੱਗੇ, ਹੋਰ ਇਸ ਤੋਂ ਅੱਗੇ ਜਾਇਆ ਜਾਵੇ।
ਜੀ। ਹੂੰ।
ਅਤੇ ਉਸ ਮਾਲਕ ਦੀ ਕਿਰਪਾ ਦੇ ਨਾਲ ਫਿਰ ਮੈਂ ਅੱਜ ਮੈਨੂੰ ਇਸ ਗੱਲ ਦਾ ਫਖਰ ਵੀ ਹੈ ਕਿ ਮੈਂ ਪੰਜਾਬ ਦੀ ਕੋਈ ਪੰਜਾਬੀ ਅਖਬਾਰ ਨਹੀਂ ਹੈ ਜਿਹਦੇ ਵਿੱਚ ਮੈਂ ਨਹੀਂ ਛਪਿਆ।
ਹੂੰ।
ਔਰ ਪਰਿਵਾਰ ਵਿੱਚ ਮੇਰੇ ਵਿੱਚ ਇਸ ਵੇਲੇ ਮੇਰੇ ਚਾਰ ਬੱਚੇ ਆ ਅਤੇ ਮੇਰੀ ਮਿਸਿਜ ਆ ਸਨੇਹ ਲਤਾ।
ਜੀ। ਜੀ। ਜੀ।
ਤੋ ਬੱਚੇ ਮੇਰੇ ਜਿਹੜੇ ਆ ਉਹ ਸਟੱਡੀ ਕਰਕੇ ਤਾਂ ਵਿਦੇਸ਼ ਚਲਾ ਗਏ ਨੇ, ਅਤੇ ਮੈਂ ਅਤੇ ਮੇਰੀ ਮਿਸਿਜ ਇਸ ਵੇਲੇ ਘਰ 'ਚ ਰਹਿ ਰਹੇ ਹਾਂ ਅਤੇ ਬਹੁਤ ਵਧੀਆ ਖੁਸ਼ਹਾਲ ਪਰਿਵਾਰ ਆ, ਮਾਲਕ ਦੀ ਕਿਰਪਾ ਵਾ, ਬਹੁਤ ਵਧੀਆ।
ਹੂੰ। ਜੀ। ਹੂੰ। ਜੀ। ਜੀ।
ਅਤੇ ਬਾਕੀ ਸਾਹਿਤਿਕ ਵਿਧਾਵਾਂ ਦੀ ਤੁਸੀਂ ਗੱਲ ਕਰ ਰਹੇ ਹੋ, ਅਤੇ ਮੈਂ ਹਰ ਇੱਕ ਵਿਧਾ ਵਿੱਚ ਹੱਥ ਅਜ਼ਮਾਇਆ, ਹਰ ਵਿਧਾ ਉੱਤੇ ਲਿਖਣ ਦੀ ਕੋਸ਼ਿਸ਼ ਕੀਤੀ ਹੈ, ਜੋ ਸਰੋਤਿਆਂ ਵੱਲੋਂ, ਪਾਠਕਾਂ ਵੱਲੋਂ ਬਹੁਤ ਹੁੰਗਾਰਾ ਮਿਲਿਆ, ਵਧੀਆ ਮਿਲਿਆ।
ਹੂੰ। ਹੂੰ। ਜੀ।
ਅਤੇ ਇਸ ਤਰ੍ਹਾਂ ਕੰਮ ਲਗਾਤਾਰ ਜਾ ਰਿਹਾ, ਨਿਰੰਤਰ ਚੱਲ ਰਿਹਾ ਜੀ।
ਜਾ ਰਿਹਾ ਜੀ। ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਹਰ ਵਿਧਾ ਦੇ ਵਿੱਚ ਤੁਸੀਂ ਪਰਪੱਕ ਹੋ ਤੇ ਹਰ ਸਾਹਿਤ ਦੀ ਵਿਧਾ ਨੂੰ ਤੁਸੀਂ ਲਿਖਿਆ ਹੈ ਤੇ ਸਾ ਤੁਹਾਡੀਆਂ ਰਚਨਾਵਾਂ ਵੀ ਅਕਸਰ ਹੀ ਅਸੀਂ ਅਖਬਾਰਾਂ ਮੈਗਜ਼ੀਨਾਂ ਦੇ ਵਿੱਚ ਵੇਖਦੇ ਰਹਿੰਦੇ ਹਾਂ, ਤੇ ਅਸੀਂ ਚਾਹੁੰਦੇ ਹਾਂ ਵੀ ਇੱਕ ਜਿਹੜੀ ਰਚਨਾ ਆ ਉਹ ਜ਼ਰੂਰ ਹੋ ਜਾਣੀ ਚਾਹੀਦੀ ਹੈ ਜੋ ਤੁਹਾਡੇ ਦਿਲ ਦੇ ਕਰੀਬ ਹੋਵੇ, ਕਿਉਂਕਿ ਪ੍ਰੋਗਰਾਮ ਦਾ ਆਗਾਜ਼ ਹੋ ਚੁੱਕਾ ਹੈ ਤੇ ਅਸੀਂ ਚਾਹੁੰਦੇ ਹਾਂ ਵੀ ਮਾਹੌਲ ਨੂੰ ਥੋੜ੍ਹਾ ਜਿਹਾ ਹੋਰ ਸਾਹਿਤਿਕ ਕਰ ਲਿਆ ਜਾਵੇ।
ਮਿਹਰਬਾਨੀ, ਸ਼ੁਕਰੀਆ ਜੀ,
ਜੀ, ਕਿਉਂਕਿ ਅਕਸਰ ਹੀ ਅਸੀਂ ਜਦੋਂ ਵੀ ਸਾਡੇ ਮਹਿਮਾਨ ਆਉਂਦੇ ਨੇ ਤਾਂ ਸਾਡੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਵੱਧ ਤੋਂ ਵੱਧ ਰਚਨਾਵਾਂ ਜਿਹੜੀਆਂ ਆ ਆਪਣੇ ਪਾਠਕਾਂ ਤੱਕ, ਆਪਣੇ ਦਰਸ਼ਕਾਂ ਤੱਕ ਪਹੁੰਚਾਈਏ। ਜੀ ਜੀ
ਮਿਹਰਬਾਨੀ। ਸੁਮਨ ਜੀ, ਮੇਰੀ ਹੁਣੇ ਲੇਟੈਸਟ ਬੁੱਕ ਆਈ ਰਿਲੀਜ਼ ਹੋਈ ਆ ਹਸਰਤ, ਉਹਦੇ ਵਿੱਚੋਂ ਮੈਂ ਇੱਕ ਗਜ਼ਲ ਆਪ ਸਭ ਦੀ ਨਜ਼ਰ ਕਿ ਇੱਕ ਦੀਵਾ ਮੈਂ ਮਮਟੀ ਉੱਪਰ ਇਸ ਕਦਰ ਅੱਜ ਬਾਲ ਆਇਆ ਹਾਂ, ਇੱਕ ਦੀਵਾ ਮੈਂ ਮਮਟੀ ਉੱਪਰ ਇਸ ਕਦਰ ਅੱਜ ਬਾਲ ਆਇਆ ਹਾਂ, ਭਟਕ ਰਹੇ ਜੋ ਹਨੇਰਿਆਂ ਅੰਦਰ ਦੇ ਕੇ ਹੱਥ ਮਸ਼ਾਲ ਆਇਆ ਹਾਂ।
ਜੀ। ਹੂੰ। ਜੀ। ਹੂੰ। ਹੂੰ। ਬਾਲ ਆਇਆ। ਹੂੰ। ਹੂੰ। ਬਹੁਤ ਖੂਬ।
ਚਲਦੇ ਰਹਿਣਾ, ਉੱਠਣਾ ਢਹਿਣਾ ਨਾਮ ਹੈ ਇਹੋ ਜੀਵਨ ਦਾ, ਚਲਦੇ ਰਹਿਣਾ, ਉੱਠਣਾ ਢਹਿਣਾ ਨਾਮ ਹੈ ਇਹੋ ਜੀਵਨ ਦਾ, ਥੱਕੀਆਂ ਹਾਰੀਆਂ ਬੰਦ ਅੱਖੀਆਂ ਵਿੱਚ ਜਿੰਦਾ ਸੁਪਨਾ ਪਾਲ ਆਇਆ ਹਾਂ।
ਹੂੰ। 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 ਉੱਠਣਾ ਢਹਿਣਾ। ਜੀ। ਹੂੰ। ਹੂੰ। ਬਹੁਤ ਖੂਬ।
ਤੋ ਅਗਲਾ ਸ਼ੇਰ ਦੇਖਣਾ ਕਿ ਭਗਤ ਸਿੰਘ, ਕਰਤਾਰ ਸਰਾਭਾ, ਊਧਮ ਸਿੰਘ ਜੇ ਨਾਵਾਂ ਦਾ, ਕਰਤਾਰ ਸਰਾਭਾ, ਭਗਤ ਸਿੰਘ, ਊਧਮ ਸਿੰਘ ਜੇ ਨਾਵਾਂ ਦਾ, ਦੇ ਕੇ ਇੱਕ ਹਲੂਣਾ ਐਸਾ ਠੰਡਾ ਖੂਨ ਉਬਾਲ ਆਇਆ ਹਾਂ।
ਜੀ, ਇਰਸ਼ਾਦ। ਹੂੰ। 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 ਉਹ ਵਾਲਾ ਹੈ। ਬਹੁਤ ਖੂਬ, ਬਹੁਤ ਖੂਬ।
ਤੇ ਖੂਨ ਮਾਸ ਸਭ ਇੱਕੋ ਜਿਹੇ ਜਦ, ਖੂਨ ਮਾਸ ਸਭ ਇੱਕੋ ਜਿਹੇ ਜਦ, ਥਾਂ ਥਾਂ ਵੰਡਾਂ ਪਾਈਆਂ ਕਿਉਂ, ਸਿਰਜਣਹਾਰੇ ਨੂੰ ਮੈਂ ਕਰਕੇ ਇੱਕੋ ਬਸ ਸਵਾਲ ਆਇਆ ਹਾਂ।
ਹੂੰ। ਜੀ। ਹੂੰ। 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 ਹੂੰ।
ਤੋ ਅਗਲਾ ਸ਼ੇਰ ਹੈ ਕਿ ਪੱਤਝੜ ਦੇ ਵਿੱਚ ਮਹਿਕਾਂ ਭਰ ਕੇ ਪੌਣ 'ਚ ਭਰ ਕੇ ਚਾਵਾਂ ਨੂੰ, ਪੱਤਝੜ ਦੇ ਵਿੱਚ ਮਹਿਕਾਂ ਭਰ ਕੇ ਪੌਣ 'ਚ ਭਰ ਕੇ ਚਾਵਾਂ ਨੂੰ, ਥਿਰਕਣ ਦੇ ਕੇ ਪੈਰਾਂ ਨੂੰ ਤੇ ਦੇ ਸਾਜ਼ਾਂ ਨੂੰ ਤਾਲ ਆਇਆ ਹਾਂ।
ਹੂੰ। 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 ਮੈਂ ਭਰ ਕੇ। ਬਹੁਤ ਖੂਬ।
ਭੁੱਲ ਨਾ ਜਾਵਨ ਮੇਰੇ ਬੱਚੇ, ਭੁੱਲ ਨਾ ਜਾਵਨ ਮੇਰੇ ਬੱਚੇ ਮਿਹਨਤ ਭਰੇ ਪਿਛੋਕੜ ਨੂੰ। ਸ਼ੇਰ ਦੇਖਣਾ ਕਿ ਭੁੱਲ ਨਾ ਜਾਵਨ ਮੇਰੇ ਬੱਚੇ ਮਿਹਨਤ ਭਰੇ ਪਿਛੋਕੜ ਨੂੰ, ਮਾਂ ਦਾ ਚਰਖਾ ਪਿਓ ਦਾ ਹੱਲੜ ਯਾਦਾਂ ਸੰਗ ਸੰਭਾਲ ਆਇਆ ਹਾਂ। ਤੋ ਅੰਤਮ ਸ਼ੇਰ ਆ ਕਿ ਲੰਘ ਕੇ ਆਇਆ ਪਾਰਸ ਕੀਕਣ ਉਬੜ ਖਾਬੜ ਰਾਵਾਂ ਨੂੰ, ਲੰਘ ਕੇ ਆਇਆ ਪਾਰਸ ਕੀਕਣ ਉਬੜ ਖਾਬੜ ਰਾਵਾਂ ਨੂੰ, ਸਮਝ ਲੈਣਗੇ ਆਪੇ ਲੋਕੀ ਸ਼ਬਦ ਗਜ਼ਲ ਵਿੱਚ ਢਾਲ ਆਇਆ ਹਾਂ। ਇੱਕ ਦੀਵਾ ਮੈਂ ਮਮਟੀ ਉੱਪਰ ਇਸ ਕਦਰ ਅੱਜ ਬਾਲ ਆਇਆ ਹਾਂ, ਭਟਕ ਰਹੇ ਜੋ ਹਨੇਰਿਆਂ ਅੰਦਰ ਦੇ ਕੇ ਹੱਥ ਮਸ਼ਾਲ ਆਇਆ ਹਾਂ, ਦੇ ਕੇ ਹੱਥ ਮਸ਼ਾਲ ਆਇਆ
ਜੀ। ਬਹੁਤ ਖੂਬ। ਸੋ ਬਹੁਤ ਅੱਛੀ ਰਚਨਾ ਦੇ ਨਾਲ ਤੁਸੀਂ ਆਪਣੀ ਹਾਜ਼ਰੀ ਜਿਹੜੀ ਆ ਸਾਡੇ ਦਰਸ਼ਕਾਂ ਦੇ ਵਿੱਚ ਲਗਵਾ ਚੁੱਕੇ ਹੋ। ਸੋ ਮੈਨੂੰ ਲੱਗਦਾ ਵੀ ਜਿੱਥੇ ਸਾਨੂੰ ਬਹੁਤ ਵਧੀਆ ਲੱਗਿਆ ਤੁਹਾਡੀ ਰਚਨਾ ਸੁਣ ਕੇ, ਤੇ ਸਾਡੇ ਦਰਸ਼ਕ ਵੀ ਬਾਗੋ ਬਾਗ ਹੋ ਗਏ ਹੋਣਗੇ ਕਿ ਸਾਹਿਤਿਕ ਮਾਹੌਲ ਦੇ ਵਿੱਚ ਬਹੁਤ ਹੀ ਅੱਛੀ ਜਿਹੜੀ ਰਚਨਾ ਹੈ ਪੇਸ਼ ਕੀਤੀ ਗਈ। ਪਾਰਸ ਸਾਹਿਬ, ਜੇ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਵੀ ਲੇਖਣੀ ਦਾ ਜਿਹੜਾ ਸ਼ੌਂਕ ਹੈ, ਪਰਿਵਾਰ ਦੇ ਵਿੱਚ ਮਾਹੌਲ ਹੀ ਇਦਾਂ ਦਾ ਸੀ, ਬ੍ਰਦਰ ਨੂੰ ਦੇਖ ਕੇ ਤੁਸੀਂ ਲਿਖਣਾ ਸ਼ੁਰੂ ਕਰ ਦਿੱਤਾ। ਇਸੇ ਤਰ੍ਹਾਂ ਜੇ ਗੱਲ ਕੀਤੀ ਜਾਵੇ ਵੀ ਫਿਰ ਉਸਤਾਦ ਕਿਹਨਾਂ ਨੂੰ ਧਾਰਿਆ ਤੇ ਕਿਸ ਤਰ੍ਹਾਂ ਫਿਰ ਤੁਹਾਡਾ ਇਹ ਲੇਖਣੀ ਵੱਲ ਹੋਰ ਅੱਗੇ ਝੁਕਾਅ ਵਧਿਆ?
ਦੇਖੋ ਸੁਮਨ ਜੀ, ਗੱਲ ਇਸ ਤਰ੍ਹਾਂ ਕਿ ਉਸਤਾਦ ਦੀ ਜਿਹੜੀ ਗੱਲ ਹੈ, ਕੋਈ ਸ਼ਾਇਰ, ਕਵੀ, ਲੇਖਕ ਬਣਾਇਆ ਨਹੀਂ ਜਾਂਦਾ। ਇਹ ਤਾਂ ਸਾਰੇ ਜਾਣਦੇ ਆ ਕਿ ਇਹ ਗੋਡ ਗਿਫਟ ਹੈ ਉਹਨੂੰ ਤਰਾਸ਼ਿਆ ਜਾਂਦਾ ਵਾ ਉਹਨੂੰ।
ਜੀ,
ਤੇ ਜਦੋਂ ਜਿੱਦਾਂ ਕਿ ਦੱਸਿਆ ਕਿ ਮੇਰੇ ਬ੍ਰਦਰ ਜਿਹੜੇ ਸੀ ਉਹ ਲਿਖਦੇ ਸੀ, ਤੇ ਉਸ ਸਮੇਂ ਵਿੱਚ ਸਾਡੇ ਸਮੇਂ ਵਿੱਚ ਰਿਕਾਰਡ ਵੱਜਦੇ ਸੀ, ਗੀਤ ਵੱਜਦੇ ਸੀ ਖਾੜੇ ਲੱਗਣੇ, ਉਹ ਸੁਣਨਾ ਤੇ ਮਨ 'ਚ ਬੜਾ ਹੋਣਾ ਕਿ ਯਾਰ ਸਾਡਾ ਵੀ ਕਿਤੇ ਇਦਾਂ ਕੋਈ ਗੀਤ ਅਸੀਂ ਵੀ ਮਤਲਬ ਗਾ ਸਕਦੇ ਹਾਂ, ਜਾਂ ਮਤਲਬ ਅਸੀਂ ਸਾਡਾ ਗੀਤ ਕੋਈ ਗਾ ਸਕਦਾ ਕਲਾਕਾਰ ਕੋਈ ਬਸ ਉਹ ਚੇਟਕ ਜੀ ਲੱਗ ਕੇ ਉਹਦੇ ਨਾਲ ਮਤਲਬ ਮਨ 'ਚ ਇੱਕ ਐਸੀ ਚੀਜ਼ ਜਾਗੀ ਕਿ ਯਾਰ ਆਪਾਂ ਲਿਖਣਾ।
ਜੀ, ਜੀ। ਹੂੰ।
ਉਹ ਆਪਾਂ ਗੀਤ ਫਿਰ ਲਿਖਣੇ ਸ਼ੁਰੂ, ਪਹਿਲੇ ਸ਼ੁਰੂਆਤ ਮੈਂ ਗੀਤਾਂ ਤੋਂ ਕੀਤੀ ਸੀ ਹਰ ਇੱਕ ਕਵੀ, ਹਰ ਲੇਖਕ ਜਿਹੜਾ ਉਹ ਨਿੱਜ ਤੋਂ ਸ਼ੁਰੂ ਹੁੰਦਾ, ਉਹਦੀ ਲਿਖਣੀ ਜਿਹੜੀ ਆ ਉਹ ਨਿੱਜ ਤੋਂ ਸ਼ੁਰੂ ਹੋ ਕੇ ਤੇ ਫਿਰ ਜਦੋਂ ਉਹ ਸਮਾਜ ਦੀਆਂ ਸਮੱਸਿਆਵਾਂ ਨੂੰ ਜਦੋਂ ਉਹ ਲਿਖਦਾ ਨਾ, ਫਿਰ ਉਹ ਕਵੀ ਜਾਂ ਸ਼ਾਇਰ ਬਣ ਜਾਂਦਾ।
ਜੀ। ਹੂੰ।
ਸੋ ਉਸਤਾਦ ਦੀ ਗੱਲ ਚੱਲੀ ਆ, ਉਸਤਾਦ ਬੇਸਿਕਲੀ ਮੈਂ ਕਿਸੇ ਨੂੰ ਜਿੱਦਾਂ ਕਿ ਆਮ ਧਾਰਨਾ ਹੈ ਕਿ ਕੋਈ ਪਗੜੀ ਦੇ ਕੇ, ਗੁੜ ਦੀ ਰੋੜੀ ਦੇ ਕੇ ਉਸਤਾਦ ਧਾਰਦੇ, ਮੈਂ ਉਦਾਂ ਉਸਤਾਦ ਨਹੀਂ ਧਾਰਿਆ ਕਿਸੇ ਨੂੰ। ਕਿਤਾਬਾਂ ਮੇਰੇ ਉਸਤਾਦ ਨੇ। ਹਾਂ, ਜਿਹੜੇ ਵੱਡੇ ਲੋਕ ਨੇ, ਵੱਡੇ ਸ਼ਾਇਰ ਨੇ, ਉਹਨਾਂ ਦੇ ਨਾਲ ਸਲਾਹ ਕਰ ਲੈਣੀ, ਉਹਨਾਂ ਕੋਲ ਸੇਧ ਲੈ ਲੈਣੀ। ਉਹਨਾਂ 'ਚ ਇਸ ਵਕਤ ਮੇਰੇ ਸੁਭਾਸ਼ ਦੀਵਾਨਾ ਜੀ ਆ ਬਹੁਤ ਵਧੀਆ ਮੇਰੇ ਸ਼ਾਇਰ ਦੇ ਗਜ਼ਲਗੋ ਨੇ।
ਜੀ,
ਉਹਨਾਂ ਨਾਲ ਮੈਂ ਹਰ ਜਿਹੜੀ ਗਜ਼ਲ ਲਿਖਣੀ ਆ ਮੈਂ ਉਹਨਾਂ ਨਾਲ ਸਾਂਝੀ ਕਰਨੀ ਆ। ਉਹਨਾਂ ਨੇ ਫਿਰ ਜੇ ਕੋਈ ਥੋੜੀ ਮੋਟੀ ਹੋਣੀ ਮੇਰੀ, ਉਹਨਾਂ ਕਹਿਣਾ ਕਿ ਪਾਰਸ ਐਦਾਂ ਕਰ ਲਾ। ਵਾਰਤਕ ਵਿੱਚ ਮੇਰਾ ਆਉਣ ਦਾ ਸਬੱਬ ਮੇਰੇ ਦੋਸਤ, ਮੇਰੇ ਵੱਡੇ ਭਰਾ ਤਰਸੇਮ ਸਿੰਘ ਭੰਗੂ ਜੀ ਕਹਾਣੀਕਾਰ ਨੇ ਉਹਨਾਂ ਦਾ ਇਹ ਮੈਨੂੰ ਕਹਿਣ ਲੱਗੇ ਯਾਰ ਤੂੰ ਇੰਨਾ ਸੋਹਣਾ ਲਿਖਦਾ, ਤੂੰ ਵਾਰਤਕ ਵਿੱਚ ਲਿਖਿਆ ਕਰ, ਵਿਅੰਗ ਲਿਖਿਆ ਕਰ।
ਜੀ,
ਮੈਂ ਕਿਹਾ ਯਾਰ ਇਹ ਤਾਂ ਬੜਾ ਔਖਾ ਜਿਹਾ ਕੰਮ ਆ, ਥੋੜਾ ਲੰਬਾ ਕੰਮ ਹੁੰਦਾ ਥੋੜਾ ਜਿਹਾ। ਉਹ ਫਿਰ ਮੈਂ ਉਹ ਵਿਅੰਗ ਲਿਖਿਆ, ਉਹ ਫਿਰ ਮੇਰਾ ਮੀਰਜ਼ਾਦਾ ਵਿੱਚ ਛਪਣਾ ਸ਼ੁਰੂ ਹੋਇਆ, ਉਹ ਮੈਨੂੰ ਉੱਥੋਂ ਚਟਕ ਲੱਗ ਗਈ। ਉਹ ਲਿਖਦੇ ਲਿਖਦੇ ਫਿਰ ਮੈਂ ਕਹਾਣੀ ਵਾਲੇ ਬੰਨੇ ਮੈਂ ਆਇਆ, ਉਹ ਕਹਾਣੀਆਂ ਲਿਖਦੇ ਸੀ, ਮੈਂ ਕਹਾਣੀ ਲਿਖੀ, ਸਭ ਤੋਂ ਪਹਿਲਾਂ ਹੀ ਜਿਉਂਦਾ ਜਾਗਦਾ ਰੱਬ ਮੈਂ ਕਹਾਣੀ ਲਿਖੀ।
ਜੀ।
ਉਹ ਮੇਰੀ ਕਹਾਣੀ ਬਹੁਤ ਵਧੀਆ ਗਈ ਔਰ ਮੈਂ ਜਦੋਂ ਪੰਜਾਬੀ ਜਾਗਰਣ ਨੂੰ ਭੇਜੀ ਤਾਂ ਉਸੇ ਵੇਲੇ ਮੇਰੀ ਉਹਨਾਂ ਨੇ ਅਗਲੇ ਹਫ਼ਤੇ ਮੇਰੀ ਉਹ ਛਾਪ ਦਿੱਤੀ।
ਜੀ।
ਜਦੋਂ ਛਪੀ ਤਾਂ ਮੈਨੂੰ ਯਕੀਨ ਜਾਣੋ ਕਿ ਇੰਨੇ ਫੋਨ ਆਏ ਔਰ ਲੋਕਾਂ ਨੇ ਇੱਦਾਂ ਫੋਨ ਕੀਤੇ, ਰੋ ਰੋ ਕੇ ਫੋਨ ਕੀਤੇ ਕਿ ਯਾਰ ਇੰਨਾ ਦਰਦ, ਇਹ ਕਹਾਣੀ ਸੱਚੀ ਸੀ?
ਹੂੰ। ਹੂੰ। ਹੂੰ।
ਮੈਂ ਕਿਹਾ ਨਹੀਂ, ਇਹ ਤਾਂ ਮੈਂ ਪਲਾਟ ਕੱਟ ਕੇ ਲਿਖੀ ਹੋਈ ਕਹਾਣੀ ਆ।
ਹੂੰ। ਹੂੰ।
ਸੋ ਮੈਨੂੰ ਬੜਾ ਚੰਗਾ ਲੱਗਾ। ਉਸ ਤੋਂ ਬਾਅਦ ਚੱਲ ਸੋ ਚੱਲ ਹੁਣ ਤੱਕ ਮੈਂ ਮੈਨੂੰ ਪੱਚੀ ਤੀਹ ਕਹਾਣੀਆਂ ਦੇ ਮੈਂ ਕਰੀਬ ਜਿਹੜੀਆਂ ਮੇਰੀਆਂ ਛਪ ਚੁੱਕੀਆਂ ਕਹਾਣੀਆਂ।
ਹੂੰ, ਹੂੰ, ਹੂੰ।
ਔਰ ਕਹਾਣੀ ਮੈਂ ਘੱਟ ਲਿਖਦਾ, ਯਾਨੀ ਕਿ ਕਿਉਂਕਿ ਮਿਹਨਤ ਬਹੁਤ ਕਰਨੀ ਪੈਂਦੀ ਆ, ਬਹੁਤ ਲੰਬੀ ਹੁੰਦੀ ਆ, ਲਿਖਣਾ ਪੈਂਦਾ, ਸਮਾਂ ਬਹੁਤ ਕੱਢਣਾ ਪੈਂਦਾ।
ਹੂੰ। ਹੂੰ। ਜੀ, ਜੀ। ਹੂੰ।
ਅਤੇ ਫਿਰ ਮੈਨੂੰ ਇਹ ਹੁੰਦਾ ਕਿ ਜਿਹੜੀ ਮੈਂ ਕਹਾਣੀ ਲਿਖੀ ਆ ਉਹ ਮੇਰੀ ਕਹਾਣੀ ਛਪੇਗੀ ਅਤੇ ਮੈਂ ਅੱਗੋਂ ਨਵੀਂ ਕਹਾਣੀ ਲਿਖਣੀ ਆ। ਮੇਰੀ ਪੱਕੀ ਮੇਰੇ ਮਨ 'ਚ ਗੱਲ ਹੁੰਦੀ ਆ ਕਿ ਜਿਹੜੀ ਕਹਾਣੀ ਮੈਂ ਲਿਖ ਦਿੱਤੀ ਆ, ਜਿੰਨੇ ਚਿਰ ਛਪਦੀ ਨਹੀਂ ਓਨਾ ਚਿਰ ਮੈਂ ਹੋਰ ਕਹਾਣੀ ਨਹੀਂ ਲਿਖਣੀ।
ਜੀ। ਹੂੰ। ਹੂੰ।
ਇਸ ਤੋਂ ਇਲਾਵਾ ਹੋਰ ਵਿਧਾ ਦੇ ਵਿੱਚ ਮੈਂ ਜੇ ਆਮ ਧਾਰਨਾ ਲੋਕਾਂ ਦੀ ਹੈ ਕਿ ਖੁੱਲ੍ਹੀ ਕਵਿਤਾ ਲਿਖਣੀ ਬਹੁਤ ਸੌਖੀ ਹੈ, ਪਰ ਮੈਂ ਇਹ ਗੱਲ ਕਹਿਣਾ ਕਿ ਖੁੱਲ੍ਹੀ ਕਵਿਤਾ ਲਿਖਣੀ ਬਹੁਤ ਔਖੀ ਹੈ।
ਹੂੰ, ਹੂੰ, ਹੂੰ। ਜੀ। ਓਕੇ। ਹੂੰ।
ਸਾਰੀਆਂ ਬਾਕੀ ਚੀਜ਼ਾਂ ਲਿਖ ਲੈਣਾ, ਪਰ ਮੇਰੇ ਵਾਸਤੇ ਮੈਂ ਜਦੋਂ ਕਹਿੰਦਾ, ਜਦੋਂ ਨਜ਼ਮ ਲਿਖਣੀ ਜਾਂ ਖੁੱਲ੍ਹੀ ਕਵਿਤਾ ਲਿਖਣੀ ਆ, ਮੈਂ ਬਹੁਤ ਜ਼ਿਆਦਾ ਗਹਿ ਗੰਭੀਰ ਹੋ ਜਾਂਦਾ ਤਾਂ ਫਿਰ ਮੈਂ ਜਿਹੜੀ ਉਹ ਖੁੱਲ੍ਹੀ ਕਵਿਤਾ ਲਿਖਦਾ ਵਾਂ।
ਹੂੰ। ਫੇਰ ਲਿਖਦੇ ਹੋ।
ਹਾਂ
ਜੀ। ਅ, ਪਾਰਸ ਸਾਹਿਬ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਸਾਰੀਆਂ ਵਿਧਾਵਾਂ ਵਿੱਚ ਤੁਸੀਂ ਸਾਹਿਤ ਦੀ ਸਿਰਜਣਾ ਕਰਦੇ ਹੋ, ਅ, ਗੱਲ ਕੀਤੀ ਜਾਵੇ ਤੁਹਾਡੀਆਂ ਹੁਣ ਤੱਕ ਦੀਆਂ ਰਚਨਾਵਾਂ ਦੀ ਤਾਂ ਅਸੀਂ ਇਹ ਵੀ ਜ਼ਰੂਰ ਜਾਣਨਾ ਚਾਹਾਂਗੇ ਕਿ ਹੁਣ ਤੱਕ ਕਿੰਨੀਆਂ ਕੁ ਰਚਨਾਵਾਂ ਤੁਸੀਂ ਲਿਖ ਚੁੱਕੇ ਹੋ, ਕਿੰਨੀਆਂ ਕੁ ਤੁਹਾਡੀਆਂ ਪੁਸਤਕਾਂ ਨੇ ਜੋ ਤੁਸੀਂ ਲੋਕ ਅਰਪਣ ਕਰ ਚੁੱਕੇ ਹੋ?
ਜੀ। ਸੁਮਨ ਜੀ, ਲਿਖਣ ਦੀ ਜਿਹੜੀ ਗੱਲਾਂ ਲਿਖਿਆ ਬਹੁਤ ਲਿਖਿਆ, ਲੇਕਿਨ ਹਰ ਇੱਕ ਚੀਜ਼ ਲਿਖੀ ਹੋਈ ਜਿਹੜੀ ਆ ਉਹ ਵਧੀਆ ਨਹੀਂ ਹੁੰਦੀ, ਹਰ ਲਿਖੀ ਚੀਜ਼ ਜਿਹੜੀ ਘਟੀਆ ਨਹੀਂ ਹੁੰਦੀ ਆ, ਹਰ ਚੀਜ਼ ਦਾ ਮਿਆਰ ਹੁੰਦਾ।
ਹੂੰ। ਜੀ। ਹੂੰ।
ਜਦੋਂ ਪਹਿਲੇ ਪਹਿਲੇ ਲਿਖਦੇ ਸੀ ਉਹ ਡਾਇਰੀਆਂ ਹੁਣ ਦੇਖੀ ਆਪਾਂ ਤਾਂ ਫਿਰ ਲੱਗਦਾ ਕਿ ਯਾਰ ਆਪਾਂ ਕਿੱਦਾਂ ਦਾ ਉਦੋਂ ਲਿਖਦੇ ਸੀ।
ਜੀ।
ਉਸ ਤੋਂ ਬਾਅਦ ਫਿਰ ਆਪਾਂ ਥੋੜ੍ਹਾ ਥੋੜ੍ਹਾ ਸ਼ਿੰਗਾਰ ਆਇਆ ਗਿਆ, ਨਿਖਾਰ ਆਇਆ ਗਿਆ ਅਤੇ ਉਹਦੇ ਵਿੱਚ ਆਪਾਂ ਫਿਰ ਮਤਲਬ ਹੋਰ ਚੀਜ਼ਾਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ, ਜਿਵੇਂ ਕਿ ਕਹਾਣੀਆਂ, ਜਿੱਦਾਂ ਕਹਿ ਤਾ ਕਹਾਣੀਆਂ ਲਿਖੀਆਂ, ਵਿਅੰਗ ਲਿਖੇ, ਗੀਤ ਲਿਖੇ।
ਜੀ। ਹੂੰ। ਜੀ।
ਅਤੇ ਉਹ ਫਿਰ ਮੈਂ ਹੌਲੀ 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 ਵੱਧਦਾ ਵੱਧਦਾ ਯਾਨੀ ਕਿ ਅੱਜ ਦੀ ਸਟੇਜ ਦੇ ਵਿੱਚ ਆ ਕੇ ਮਾਲਕ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਚੰਗਾ ਰਿਸਪੋਂਸ ਮਿਲ ਰਿਹਾ ਮੈਨੂੰ ਅਤੇ ਮੈਂ ਸਾਰੀਆਂ ਅਖਬਾਰਾਂ 'ਚ ਛਪ ਰਿਹਾ ਵਾਂ।
ਹੂੰ। ਹੂੰ। ਜੀ।
ਅਤੇ ਜਦੋਂ ਮੈਂ ਸਭਾਵਾਂ ਵਿੱਚ ਜਾਂਦਾ, ਮੈਂ ਸਾਹਿਤ ਸਭਾਵਾਂ ਨਾਲ ਜੁੜਿਆ ਦਾ ਮੈਂ, ਅਤੇ ਮੈਨੂੰ ਚੰਗਾ ਮਾਣ ਤਾਣ ਮਿਲਦਾ।
ਜੀ।
ਮੈਨੂੰ ਇੰਨਾ ਮਾਣ ਆ ਕਿ ਜਦੋਂ ਮੈਂ ਕਵਿਤਾ ਬੋਲਦਾ, ਗਜ਼ਲ ਬੋਲਦਾ, ਤਾਂ ਮੇਰੀ ਕੋਈ ਕਵਿਤਾ ਗਜ਼ਲ ਛੱਡ ਕੇ ਨਹੀਂ ਜਾਂਦਾ ਅਤੇ ਉਹ ਹਮੇਸ਼ਾ ਮੇਰੀ ਪੂਰੀ ਗਜ਼ਲ ਸੁਣ ਕੇ ਜਾਊਗਾ।
ਹੂੰ।
ਮੈਨੂੰ ਇੰਨਾ ਕੁ ਮਾਣ ਆ, ਮੈਂ ਆਪਣੀ ਮਹਿਫਲ 'ਚ ਉੱਠਣ ਨਹੀਂ ਦਿੰਦਾ ਕਿਸੇ ਨੂੰ, ਮੈਂ ਜਦੋਂ ਮੈਂ ਸ਼ੁਰੂ ਕਰ ਦਿੰਦਾ ਮੈਂ ਤਾਂ।
ਜੀ।
ਜੀ
ਜੇ ਸਾਹਿਤਿਕ ਮਾਹੌਲ ਦੇ ਨਾਲ ਨਾਲ ਗੱਲ ਕੀਤੀ ਜਾਵੇ ਤੁਹਾਡੀ ਨੌਕਰੀ ਦੀ ਵੀ ਤਾਂ ਅ, ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਵੀ ਤੁਸੀਂ ਸੀ I D sub inspector ਵੀ ਹੋ ਤੇ ਉਹ ਵੀ ਸੇਵਾਵਾਂ ਤੁਸੀਂ ਸਾਡੇ ਚਲੋ ਦੇਸ਼ ਲਈ, ਸਾਡੇ ਪੰਜਾਬ ਲਈ ਨਿਭਾ ਰਹੇ ਹੋ ਇਸ ਮੌਕੇ ਤੇ। ਤੇ ਦੋਹਾਂ ਦੇ ਵਿਚਕਾਰ, ਸਾਹਿਤ ਔਰ ਨੌਕਰੀ ਦੇ ਵਿਚਕਾਰ ਤਾਲਮੇਲ ਜਿਹੜਾ ਬਣਾਉਣਾ ਆ ਤੇ ਫਿਰ ਬੜਾ ਔਖਾ ਜਿਹਾ ਵੀ ਕਈ ਵਾਰੀ ਲੱਗਦਾ। ਇਹ ਕਿਸ ਤਰ੍ਹਾਂ ਮੈਨੇਜ ਹੁੰਦਾ? ਕਈ ਵਾਰੀ ਆਫੀਸਰ ਕਹਿੰਦੇ ਵੀ ਨਹੀਂ ਭਾਈ ਆ ਤੁਹਾਡੀ ਡਿਊਟੀ ਹੈ ਤੇ ਉੱਧਰੋਂ ਸਾਹਿਤਿਕ ਸਭਾ ਦੇ ਵਿੱਚ ਜਾਣਾ ਹੋਵੇ ਤੇ ਫਿਰ ਕਿਸ ਤਰ੍ਹਾਂ ਤਾਲਮੇਲ ਆਪਣਾ ਤੁਸੀਂ ਇਹ ਕਾਇਮ ਰੱਖਦੇ ਹੋ?
ਦੇਖੋ ਜੀ, ਉਹ ਤਾਂ ਮੈਨੇਜ ਕਰਨੇ ਪੈਂਦਾ, ਕੁਛ ਕੁਛ ਹੋ ਜਾਂਦਾ।
ਹੂੰ। ਹੂੰ।
ਬਾਕੀ ਮੇਰੇ ਅਫਸਰ ਮਿਹਰਬਾਨ ਨੇ, ਜਿੱਥੇ ਜਿੱਥੇ ਮੈਂ ਡਿਊਟੀ ਕੀਤੀ ਆ ਉਹ ਇਸ ਚੀਜ਼ ਦੀ ਕਲਮ ਦੀ ਕਦਰ ਹਰ ਕੋਈ ਕਰਦਾ ਵਾ।
ਜੀ।
ਮੇਰੇ ਮਾਨਯੋਗ ਡੀ ਜੀ ਪੀ ਸਾਹਿਬ ਸ਼੍ਰੀ ਗੌਰਵ ਯਾਦਵ, ਮੈਨੂੰ ਮਾਣ ਆ, ਮੈਂ ਉਹਨਾਂ ਦੇ ਨਾਲ ਪੀ ਐਸ ਓ ਵੀ ਡਿਊਟੀ ਕੀਤੀ ਹੈ ਔਰ ਅੱਜ ਮੈਂ special D G P R N Dhoke ਸਾਹਿਬ ਇੰਟਰਨਲ ਸਿਕਿਉਰਿਟੀ, ਉਹਨਾਂ ਦੇ ਨਾਲ ਡਿਊਟੀ ਕਰ ਰਿਹਾ ਮੈਂ।
ਜੀ। ਹੂੰ। ਜੀ।
ਤੇ ਮੈਨੂੰ ਬਹੁਤ ਮੇਰੀ ਬੁੱਕ ਉਹਨਾਂ ਨੇ ਰਿਲੀਜ਼ ਕੀਤੀ ਹੈ, ਮੈਨੂੰ ਬਹੁਤ ਮਾਣ ਦਿੱਤਾ ਉਹਨਾਂ ਨੇ ਮੈਨੂੰ, ਔਰ ਇੰਨਾ ਮਾਣ ਡੀ ਜੀ ਪੀ ਸਾਹਿਬ ਤੋਂ ਮਿਲਣਾ ਬੜੀ ਵੱਡੀ ਗੱਲ ਆ।
ਹੂੰ। ਜੀ।
ਉਹਨਾਂ ਦੇ ਪੀ ਏ ਸਾਹਿਬ ਨੇ ਰਾਜਨ ਭੱਲਾ ਜੀ, ਰੀਡਰ ਨਹੀਂ ਹੈਗੇ ਗੁਰਵਿੰਦਰ ਸਿੰਘ, ਰਣਜੀਤ ਸਿੰਘ ਜੀ, ਉਹ ਬਹੁਤ ਮੈਨੂੰ ਮਾਣ ਦਿੰਦੇ ਨੇ।
ਬਿਲਕੁਲ ਬਿਲਕੁਲ।
ਮੈਂ ਜਿੱਥੇ ਵੀ ਜਾਵਾਂ ਮੈਨੂੰ ਵੱਖਰੀ ਮੇਰੀ ਪਹਿਚਾਣ ਬਣਦੀ ਮੇਰੀ ਇਸ ਚੀਜ਼ ਦੀ ਕਲਮ ਕਰਕੇ।
ਹੂੰ। ਜੀ।
ਤੇ ਡਿਪਾਰਟਮੈਂਟ ਦੇ ਵਿੱਚ ਮੇਰਾ ਇਹ ਬੜੀ ਵੱਡੀ ਗੱਲ, ਸਾਰੇ ਕਹਿੰਦੇ ਜਦੋਂ ਮੈਨੂੰ ਕੋਈ ਫੋਨ ਕਰਦਾ ਤੇ ਸਾਰੇ ਪੁੱਛਦੇ ਤੁਸੀਂ ਟੀਚਰ ਹੋ ਤੁਸੀਂ ਜਾਂ ਕੋਈ ਹੋਰ ਜੀ ਪੁੱਛਦੇ, ਜਦੋਂ ਮੈਂ ਕਹਿੰਦਾ ਪੰਜਾਬ ਪੁਲਿਸ ਵਿੱਚ ਮੈਂ ਸਬ ਇੰਸਪੈਕਟਰ ਹਾਂ, ਉਹ ਉਹ ਹੈਰਾਨ ਹੋ ਜਾਂਦੇ, ਕਹਿੰਦੇ ਹੈਂ ਤੁਸੀਂ ਪੁਲਿਸ 'ਚ ਹੋ, ਪੁਲਿਸ ਵਾਲੇ ਤੇ ਲਿਖ ਨਹੀਂ ਸਕਦੇ।
ਹੂੰ। ਜੀ। ਹਾਂ।
ਮੈਂ ਨਹੀਂ ਯਾਰ, ਇੱਦਾਂ ਨਹੀਂ ਗੱਲ ਕੋਈ, ਪੁਲਿਸ ਵਿੱਚ ਇਹ ਨਹੀਂ ਗੱਲ ਕਿ ਸਾਰੇ ਇੱਦਾਂ ਹੀ, ਉਹ ਡਿਊਟੀ ਦੇ ਨਾਲ ਨਾਲ ਥੋੜ੍ਹਾ ਜਿਹਾ ਚਿੜਚਿੜਾਪਣ ਆ ਜਾਂਦਾ, ਸੁਭਾਵਿਕ ਹੈ।
ਹਾਂ। ਹੂੰ। ਆ ਜਾਂਦਾ ਬਿਲਕੁਲ। ਹੂੰ।
ਲੇਕਿਨ ਚਲੋ ਮੇਰੀ ਤੇ ਸਿਵਲ ਵਿੱਚ ਡਿਊਟੀ, ਆਫਿਸ ਵਿੱਚ ਡਿਊਟੀ ਹੈ, ਤੇ ਉਹਦੇ ਵਿੱਚ ਮੈਂ ਬੜੇ ਆਰਾਮ ਨਾਲ ਆਪਣਾ ਸਮਾਂ ਕੱਢ ਲਈਦਾ, ਕੋਈ ਗੱਲ ਨਹੀਂ।
ਜੀ।
ਬਾਕੀ ਜਿਹੜਾ ਕੰਮ ਕਰਨਾ ਹੋਵੇ ਤੁਸੀਂ ਉਹਦੇ ਲਈ ਸਮਾਂ ਕੱਢ ਲੈਂਦੇ ਹੋ, ਜਿਹਦਾ ਤੁਸੀਂ ਨਹੀਂ ਕਰਨਾ ਉਹਦੇ ਲਈ ਤੁਸੀਂ ਸਮਾਂ ਨਹੀਂ ਕੱਢ ਸਕਦੇ।
ਹੂੰ। ਜੀ।
ਤੁਸੀਂ ਜਿਹੜਾ ਕਰਨਾ ਤੁਸੀਂ ਉਹ ਦੇਰ ਸਵੇਰ ਅੱਧੀ ਰਾਤ ਨੂੰ ਉੱਠ ਕੇ ਵੀ ਤੁਸੀਂ ਕੰਮ ਉਹ ਕਰ ਲੈਣਾ, ਕਰ ਲੈਣਾ।
ਉੱਠ ਕੇ ਵੀ ਕਰ ਸਕਦੇ ਹੋ। ਜੀ ਜੀ ਜੀ।
ਆਪਾਂ ਖਾਣਾ ਖਾ ਹੀ ਲੈਂਦੇ ਆਪਾਂ, ਤੇ ਕਦੀ ਖਾਣੇ ਤੋਂ ਬੰਦਾ ਭੁੱਖਾ ਤਾਂ ਨਹੀਂ ਸੁੱਤਾ ਕਦੀ। ਇਸੇ ਤਰ੍ਹਾਂ ਜਦੋਂ ਇਹ ਸਾਡੀ ਭੁੱਖ ਹੈ, ਇਹ ਜਿਹੜੀ ਹੈ ਸਾਹਿਤਕ ਭੁੱਖ ਹੈ, ਇਹ ਭੁੱਖ ਮਿਟਾਉਣ ਵਾਸਤੇ ਫਿਰ ਰਾਤ ਵੀ ਜਾਗਣਾ ਪਏ ਤੇ ਕੋਈ ਗੱਲ ਨਹੀਂ ਹੈ।
ਹਾਂ। ਹਾਂ। ਸਾਹਿਤਿਕ ਭੁੱਖ ਹੈ ਜੀ। ਕੋਈ ਗੱਲ ਨਹੀਂ ਜੀ।
ਹਾਂਜੀ
ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਵੀ ਇਹ ਜਿਹੜਾ ਸਾਹਿਤ ਹੈ ਇੱਕ ਗੋਡ ਗਿਫਟ ਮਿਲਿਆ ਹੋਇਆ ਹੈ ਸਾਨੂੰ, ਤੇ ਉਹਨੂੰ ਕਿਸ ਤਰ੍ਹਾਂ ਅਸੀਂ ਆਪਣੀਆਂ ਭਾਵਨਾਵਾਂ ਨੂੰ ਜੋ ਸਾਡੇ ਸਮਾਜ ਦੇ ਵਿੱਚ ਵਿਚਰ ਰਹੀਆਂ ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਸ਼ਬਦਾਂ ਦੇ ਵਿੱਚ ਪਰੋ ਕੇ ਆਪਣੇ ਪਾਠਕਾਂ ਦੇ, ਆਪਣੇ ਦਰਸ਼ਕਾਂ ਦੇ ਸਨਮੁਖ ਕਰਨਾ, ਉਹ ਇੱਕ ਪਾਠਕ ਨੂੰ ਵੀ ਪਤਾ ਹੁੰਦਾ ਹੈ ਤੇ ਉਹ ਇੱਕ ਲੇਖਕ ਨੂੰ ਵੀ ਸਾਰਾ ਜਿਹੜਾ ਹੈ ਕਿ ਚੰਗੀ ਤਰ੍ਹਾਂ ਪਤਾ ਹੁੰਦਾ।
ਜੀ ਜੀ।
ਸਰ, ਗੱਲ ਕੀਤੀ ਜਾਵੇ ਮਾਣ ਸਨਮਾਨ ਦੀ ਤਾਂ ਕਾਫੀ ਹੁਣ ਤੱਕ ਤੁਹਾਨੂੰ ਮਾਣ ਸਨਮਾਨ ਜਿਹੜੇ ਮਿਲ ਚੁੱਕੇ ਨੇ ਸਾਹਿਤਿਕ ਸਭਾਵਾਂ ਦੇ ਵਿੱਚ, ਅਕਸਰ ਹੀ ਅਸੀਂ ਤੁਹਾਨੂੰ ਵੇਖਦੇ ਵੀ ਰਹਿੰਦੇ ਹਾਂ ਤੇ ਅਸੀਂ ਚਾਹੁੰਦੇ ਵੀ ਉਸ ਬਾਰੇ ਵੀ ਜਿਹੜਾ ਜ਼ਿਕਰ ਆ ਹੋ ਜਾਣਾ ਚਾਹੀਦਾ।
ਸੁਮਨ ਜੀ, ਮਾਣ ਸਤਿਕਾਰ ਜਿਹੜਾ ਨਾ ਉਹ ਸਭ ਤੋਂ ਵੱਡਾ ਹੁੰਦਾ ਤੁਹਾਡੇ ਸਰੋਤੇ, ਤੁਹਾਡੇ ਪਾਠਕ ਜਦੋਂ ਫੋਨ ਕਰਦੇ ਆ ਜਾਂ ਉਹ ਤੁਹਾਨੂੰ ਮਿਲਦੇ ਆ, ਤੇ ਜਦੋਂ ਤੁਸੀਂ ਦੱਸਦੇ ਕਿ ਮੈਂ ਪ੍ਰਤਾਪ ਪਾਰਸ, ਕਈ ਵਾਰੀ ਆਪਾਂ ਨਹੀਂ ਜਾਣਦੇ ਹੁੰਦੇ ਲੇਕਿਨ ਨਾਂ ਤੋਂ ਜਾਣੂ ਹੁੰਦੇ ਆ, ਤੇ ਜਦੋਂ ਉਹ ਪਿਆਰ ਮਿਲਦਾ ਨਾ ਉਹ ਸਭ ਤੋਂ ਵੱਡਾ ਸਨਮਾਨ ਉਹ ਹੈ।
ਜੀ। ਹੂੰ। ਹੂੰ। ਨਾ ਤੋਂ ਬਿਲਕੁਲ। ਹੂੰ। ਜੀ।
ਬਾਕੀ ਸਨਮਾਨ ਜਿਹੜਾ ਆਪਣੇ ਸਾਹਿਤ ਸਭਾਵਾਂ ਜਿੰਨੀਆਂ ਜਿੱਥੇ ਜਿੱਥੇ ਮੈਂ ਜਾਂਦਾ ਤੇ ਮੈਨੂੰ ਉਹਨਾਂ ਸਾਹਿਤ ਸਭਾਵਾਂ ਨੇ ਮਤਲਬ ਬਹੁਤ ਮਾਣ ਦਿੱਤਾ, ਸਨਮਾਨ ਦਿੱਤਾ ਮੈਨੂੰ।
ਹੂੰ। ਜੀ।
ਬਾਕੀ ਅੱਜ ਦੇ ਸਮੇਂ 'ਚ ਜਿਹੜਾ ਸਨਮਾਨ ਆ, ਕੁਝ ਸਨਮਾਨ ਦੇ ਮੈਂ ਕਾਬਲ ਨਹੀਂ ਹੋਇਆ ਤੇ ਕੁਝ ਮੈਂ ਲੈਣਾ ਨਹੀਂ ਚਾਹੁੰਦਾ।
ਹੂੰ। ਜੀ।
ਤੁਸੀਂ ਗੱਲ ਨੂੰ ਸਮਝ ਗਏ ਹੋਵੋਗੇ, ਮੈਂ ਇੰਨੀ ਗੱਲ ਕਹਾਂਗਾ ਕਿ ਕੁਝ ਦੇ ਮੈਂ ਕਾਬਲ ਨਹੀਂ ਤੇ ਕੁਝ ਮੈਂ ਲੈਣਾ ਨਹੀਂ ਚਾਹੁੰਦਾ, ਜਿਸ ਤਰ੍ਹਾਂ ਮਿਲਦੇ ਆ।
ਜੀ ਬਿਲਕੁਲ। ਜੀ ਜੀ।
ਠੀਕ ਹੈ ਜੀ।
ਕਹਿੰਦੇ ਹੁੰਦੇ ਆ ਵੀ ਇੱਕ ਜਿਹੜਾ ਲੇਖਕ ਦਾ ਅਸਲੀ ਸਨਮਾਨ ਆ ਉਹ ਪਾਠਕਾਂ ਦਾ ਹੁੰਗਾਰਾ ਹੀ ਹੁੰਦਾ ਹੈ, ਕਿਉਂਕਿ ਜਦੋਂ ਸਾਡੇ ਪਾਠਕ ਸਾਨੂੰ ਅੱਛਾ ਰਿਸਪੌਂਸ ਦਿੰਦੇ ਨੇ ਨਾ, ਉਸ ਤੋਂ ਵੱਡਾ ਕੋਈ ਵੀ ਮਾਣ ਸਨਮਾਨ ਜਿਹੜਾ ਉਹ ਕਦੇ ਹੋ ਹੀ ਨਹੀਂ ਸਕਦਾ ਹੈਗਾ।
ਜੀ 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 ਬਿਲਕੁਲ ਜੀ, ਬਿਲਕੁਲ।
ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਸਾਡੇ ਅੱਜ ਦੇ ਮਹਿਮਾਨ ਪ੍ਰਤਾਪ ਪਾਰਸ ਗੁਰਦਾਸਪੁਰੀ ਜੀ ਸਾਡੇ ਨਾਲ ਮੌਜੂਦ ਨੇ। ਉਹਨਾਂ ਦੇ ਨਾਲ ਸਾਹਿਤਿਕ ਸਾਂਝ ਪਾ ਰਹੇ ਹਾਂ, ਗੱਲਾਂ ਬਾਤਾਂ ਕਰ ਰਹੇ ਹਾਂ, ਉਹਨਾਂ ਦੀਆਂ ਰਚਨਾਵਾਂ ਸੁਣ ਰਹੇ ਹਾਂ ਤੇ ਜਲਦ ਹੀ ਇੱਕ ਹੋਰ ਰਚਨਾ ਵੀ ਤੁਹਾਡੇ ਅਸੀਂ ਰੂਬਰੂ ਕਰਾਂਗੇ। ਤੇ ਗੱਲ ਕੀਤੀ ਜਾਵੇ ਰਚਨਾ ਦੀ, ਸਰ ਮੈਂ ਗੱਲ ਕਰ ਰਹੀ ਹਾਂ ਤੇ ਮੇਰੇ ਜ਼ਿਹਨ ਦੇ ਵਿੱਚ ਆਇਆ, ਅਕਸਰ ਹੀ ਮੈਂ ਤੁਹਾਨੂੰ ਬਹੁਤ ਸਾਰੀਆਂ ਸਾਹਿਤਿਕ ਸਭਾਵਾਂ ਦੇ ਵਿੱਚ ਵੀ ਤਰੰਨਮ ਦੇ ਵਿੱਚ ਆਪਣੀਆਂ ਜਿਹੜੀਆਂ ਗਜ਼ਲਾਂ ਆ ਪੇਸ਼ ਕਰਦੇ ਹੋਏ ਸੁਣਿਆ, ਤੇ ਮੈਂ ਜ਼ਰੂਰ ਚਾਹੂੰਗੀ ਕਿ ਵੀ ਜਿਹੜੀ ਇੱਕ ਗਜ਼ਲ ਜਾਂ ਤੁਹਾਨੂੰ ਲੱਗਦਾ ਹੈ ਵੀ ਤੁਹਾਡੇ ਦਿਲ ਦੇ ਕਰੀਬ ਆ, ਤਰੰਨਮ ਦੇ ਵਿੱਚ ਜ਼ਰੂਰ ਕੁਛ ਨਾ ਕੁਛ ਹੋ ਜਾਣਾ ਚਾਹੀਦਾ।
ਜ਼ਰੂਰ ਜ਼ਰੂਰ ਜੀ, ਚਲੋ ਕੋਸ਼ਿਸ਼ ਕਰਦੇ ਹਾਂ, ਮਤਲਬ ਤਰੰਨਮ ਵਿੱਚ ਵੀ ਆਪਾਂ ਕਹਿ ਲੈਂਦੇ ਹਾਂ।
ਜੀ।
ਮੈਂ ਮੋਸਟਲੀ ਯਾਨੀ ਕਿ ਸਾਹਿਤਿਕ ਸਭਾਵਾਂ ਵਿੱਚ ਤਰੰਨਮ ਵਿੱਚ ਹੀ ਬੋਲਦਾ ਮੈਂ।
ਜੀ।
ਸੋ ਮੇਰੀ ਇਹ ਗਜ਼ਲ ਹੈ ਕਿ ਵਿਦੇਸ਼ ਗਏ ਬੱਚਿਆਂ ਦੇ ਨਾਮ ਹੈ।
ਹੂੰ।
ਪਰਤੇ ਨਾ ਜੋ ਨਿਕਲੇ ਸੀ ਰੁਜ਼ਗਾਰਾਂ ਨੂੰ, ਪਰਤੇ ਨਾ ਜੋ ਨਿਕਲੇ ਸੀ ਰੁਜ਼ਗਾਰਾਂ ਨੂੰ, ਸੁੰਨੇ ਵਿਹੜੇ ਲੋਚ ਰਹੇ ਪਰਿਵਾਰਾਂ ਨੂੰ। ਜਿਹੜੇ ਘਰ ਵਿੱਚ ਹਾਸੇ ਖੇੜੇ ਰਹਿੰਦੇ ਸੀ, ਜਿਹੜੇ ਘਰ ਵਿੱਚ ਹਾਸੇ ਖੇੜੇ ਰਹਿੰਦੇ ਸੀ, ਤਰਸ ਰਹੇ ਨੇ ਘਰ ਅੱਜ ਬਹਾਰਾਂ ਨੂੰ।
ਬਹਾਰਾਂ ਨੂੰ।
ਪਰਤੇ ਨਾ ਜੋ ਜਾਨ ਤੋਂ ਵੱਧ ਕੇ ਬਾਪੂ ਨੇ ਜੋ ਸਾਂਭੇ ਸੀ,
ਹੂੰ।
ਜਾਨ ਤੋਂ ਵੱਧ ਕੇ ਬਾਪੂ ਨੇ ਜੋ ਸਾਂਭੇ ਸੀ, ਜੰਗ ਨੇ ਖਾਧਾ ਉਹਨਾਂ ਸਭ ਔਜ਼ਾਰਾਂ ਨੂੰ।
ਬਾਪੂ ਨੇ ਜੋ ਸਾਂਭੇ ਨੂੰ। ਹੂੰ।
ਇੱਕ ਤਰਾਸੀ ਦੇਖਿਓ ਸੁਮਨ ਜੀ।
ਇਰਸ਼ਾਦ।
ਬੇਬੇ ਬਾਪੂ ਘਰ ਦਾ ਨੌਕਰ ਸਾਂਭ ਰਿਹਾ,
ਹੂੰ। ਹੂੰ।
ਬੇਬੇ ਬਾਪੂ ਘਰ ਦਾ ਨੌਕਰ ਸਾਂਭ ਰਿਹਾ, ਪੁੱਤਰ ਸਾਂਭਣ ਡਾਲਰ ਅਤੇ ਦਿਨਾਰਾਂ ਨੂੰ।
ਕਰਦਾ ਨੌਕਰ ਸਾਂਭ ਰਿਹਾ ਮਾਰਾਂ ਨੂੰ। ਹੂੰ।
ਗੋਰੀ ਦੇ ਨਾਲ ਸਾਂਝ ਪਈ ਕੀ ਪੁੱਤਰ ਦੀ, ਗੋਰੀ ਦੇ ਨਾਲ ਸਾਂਝ ਪਈ ਕੀ ਪੁੱਤਰ ਦੀ, ਭੁੱਲਿਆ ਕੋਹੜੀ ਮਾਂ ਦੇ ਚਾਅ ਮੁਲਾਰਾਂ ਨੂੰ।
ਮਾਰਾਂ ਨੂੰ। ਹੂੰ।
ਨਾਲ ਸਮੇਂ ਦੇ ਸਭ ਲੋਕੀ ਪਛਤਾਵਣਗੇ, ਨਾਲ ਸਮੇਂ ਦੇ ਸਭ ਲੋਕੀ ਪਛਤਾਵਣਗੇ, ਨਿਗਲ ਲਿਆ ਜਦੋਂ ਪੈਸੇ ਸਾਂਝ ਪਿਆਰਾਂ ਨੂੰ।
ਲੋਕ ਪਿਆਰਾਂ ਨੂੰ।
ਤੇ ਮਕਤਾ ਦੇਖਣਾ ਸਕੇ।
ਜੀ।
ਪਾਰਸ ਵਸਦੇ ਵਿਹੜੇ ਖੰਡਰ ਹੋ ਗਏ ਨੇ, ਪਾਰਸ ਵਸਦੇ ਵਿਹੜੇ ਖੰਡਰ ਹੋ ਗਏ ਨੇ, ਨਾ ਬੱਚਿਆਂ ਨੂੰ ਚਿੰਤਾ ਨਾ ਸਰਕਾਰਾਂ ਨੂੰ।
ਵਿਹੜੇ ਖੰਡਰ ਹੋ ਗਏ ਨੇ ਕਾਰਾਂ ਨੂੰ। ਜੀ, ਬਹੁਤ ਖੂਬ। ਹੂੰ।
ਪਰਤੇ ਨਾ ਜੋ ਨਿਕਲੇ ਸੀ ਰੁਜ਼ਗਾਰਾਂ ਨੂੰ, ਸੁੰਨੇ ਵਿਹੜੇ ਲੋਚ ਰਹੇ ਪਰਿਵਾਰਾਂ ਨੂੰ, ਸੁੰਨੇ ਵਿਹੜੇ ਲੋਚ ਰਹੇ ਪਰਿਵਾਰਾਂ ਨੂੰ।
ਹੂੰ। ਸੀ ਰੁਜ਼ਗਾਰਾਂ ਨੂੰ। ਹੂੰ। ਵਾਰਾਂ ਨੂੰ। ਹੂੰ। ਪਰਿਵਾਰਾਂ ਨੂੰ।
ਜੀ, ਬਹੁਤ ਖੂਬ। ਸੋ ਤੁਸੀਂ ਬਹੁਤ ਹੀ ਅੱਛੀ, ਜੋ ਅੱਜ ਸਾਡੇ ਪੰਜਾਬ ਦੀ ਤਰਾਸਦੀ ਹੈ ਕਿ ਸਾਡੇ ਜਿਹੜੇ ਬੱਚੇ ਨੇ ਪੜ੍ਹ ਲਿਖ ਕੇ ਜੋ ਸਾਡਾ ਟੈਲੈਂਟ ਆ ਉਹ ਵਿਦੇਸ਼ਾਂ ਦੇ ਵਿੱਚ ਜਾ ਰਿਹਾ ਤੇ ਉਹਦਾ ਫਾਇਦਾ ਜਿਹੜਾ ਵਿਦੇਸ਼ਾਂ ਨੂੰ ਹੋ ਰਿਹਾ।
ਜੀ
ਬਹੁਤ ਸਾਰੇ ਪਰਿਵਾਰ ਇਸ ਤਰ੍ਹਾਂ ਨੇ, ਜੇਕਰ ਦੇਖਿਆ ਜਾਵੇ ਤਾਂ ਤੁਸੀਂ ਵੀ ਦੱਸਿਆ ਵੀ ਤੁਹਾਡੇ ਬੱਚੇ ਵੀ ਇਸ ਸਮੇਂ ਵਿਦੇਸ਼ ਦੇ ਵਿੱਚ ਨੇ ਤੇ ਪਿੱਛੋਂ ਮਾਪਿਆਂ ਨੂੰ ਕਿਤੇ ਨਾ ਕਿਤੇ ਬੱਚਿਆਂ ਦੀ ਕਮੀ ਜਿਹੜੀ ਆ ਹਰ ਮਾਂ-ਬਾਪ ਨੂੰ ਮਹਿਸੂਸ ਤਾਂ ਜ਼ਰੂਰ ਹੁੰਦੀ ਹੈ।
ਜੀ ਜੀ
ਤੇ ਤੁਹਾਡੀ ਇਸੇ ਤਰ੍ਹਾਂ ਦੀ ਕਹਾਣੀ ਮੈਨੂੰ ਲੱਗਦਾ ਮੈਂ ਬੀਤੇ ਦਿਨ, ਦੋ ਕੁ ਦਿਨ ਹੀ ਹੋਏ ਆ, ਮੈਂ ਪੜ੍ਹੀ ਸੀਗੀ ਕਿ ਉਹ ਸੇਮ ਜਦੋਂ ਮੈਂ ਪੜ੍ਹੀ ਨਾ ਮੈਂ ਸੱਚੀ ਇਮੋਸ਼ਨਲ ਹੋ ਗਈ।
ਜੀ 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 ਬਿਲਕੁਲ ਬਿਲਕੁਲ ਜੀ ਜੀ
ਤੇ ਉਹ ਸੱਚ ਹੈ ਕਿ ਤਰਾਸਦੀ ਹੈ ਕਿ ਵਿਦੇਸ਼ਾਂ ਵਿੱਚ ਜਾ ਕੇ ਜਦੋਂ ਬੱਚੇ ਥੋੜ੍ਹਾ ਜਿਹਾ ਗਲਤ ਰਾਹ ਤੇ ਕਈ ਪੈ ਜਾਂਦੇ ਨੇ ਤੇ ਪਿੱਛੋਂ ਮਾਪਿਆਂ ਦਾ ਕੀ ਹਾਲ ਹੁੰਦਾ ਹੈ। ਤੁਹਾਡੀ ਉਹ ਕਹਾਣੀ ਸੀ I think ਉਮਰੋਂ ਲੰਬੀ ਉਡੀਕ ਸ਼ਾਇਦ ਹੈ ਨਾ, ਤੇ ਮੈਂ ਉਹ ਵੀ ਚਾਹੂੰਗੀ ਕਿ ਉਹ ਕਹਾਣੀ ਦਾ ਪਲਾਟ ਤੁਹਾਡੇ ਜ਼ਿਹਨ ਦੇ ਵਿੱਚ ਕਿਸ ਤਰ੍ਹਾਂ ਆਇਆ?
ਉਮਰੋਂ ਲੰਮੀ ਉਹਦੀ। ਉਹ ਇਸ ਤਰ੍ਹਾਂ ਕਿ ਵੇਖੋ, ਆਪਾਂ ਸਮਾਜ ਦੇ ਵਿੱਚ ਵਿਚਰਦੇ ਹਾਂ, ਕਈ ਕੁਛ ਆਪਾਂ ਅਬਜ਼ਰਵ ਕਰਦੇ ਹਾਂ, ਦੇਖਦੇ ਹਾਂ ਆਪਾਂ, ਉਹ ਕਿਤੇ ਨਾ ਕਿਤੇ ਕੋਈ ਵਾਕਿਆ ਥੋੜ੍ਹਾ ਬਹੁਤਾ ਉਹ ਤੁਹਾਡੇ ਦਿਲ ਨੂੰ ਟੱਚ ਕਰ ਜਾਂਦਾ ਅਤੇ ਉਹਦੇ ਵਿੱਚ ਫਿਰ ਲੇਖਕ ਥੋੜ੍ਹਾ ਬਹੁਤਾ ਆਪਣੇ ਕੋਲ ਮਸਾਲਾ ਤਾਂ ਲਾ ਲੈਂਦਾ ਨਾ, ਮਤਲਬ ਬਿਲਕੁਲ ਹੂ ਬਹੂ ਤਾਂ ਲਿਖੀ ਨਹੀਂ ਜਾ ਸਕਦੀ, ਉਹਦੇ ਪਾਤਰ ਬਦਲੇ ਜਾਂਦੇ ਆ।
ਹੂੰ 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 ਜੀ ਬਿਲਕੁਲ। ਹੂੰ ਜੀ। ਹੂੰ
ਤਾਂ ਉਹ ਕਹਾਣੀ ਮੇਰੇ ਜ਼ਿਹਨ ਵਿੱਚ, ਮੇਰੇ ਉੱਥੇ ਸ਼ਹਿਰ 'ਚ ਫਿਸ਼ ਪਾਰਕ ਹੈ, ਉੱਥੇ ਮੈਂ ਸੈਰ ਕਰਨ ਜਾਈਦਾ ਸੀ ਆਪਾਂ, ਉੱਥੇ ਦੇਖਦਿਆਂ ਮੇਰੇ ਜ਼ਿਹਨ 'ਚ ਕੋਈ ਕੋਈ ਮਤਲਬ ਕੋਈ ਆਦਮੀ ਸੀ, ਉਹ ਬੈਠਦਾ ਬੈਠਾ ਹੋਇਆ ਆ ਕੇ, ਅਤੇ ਵੈਸੇ ਹੀ ਕਲਪਨਿਕ ਖਿਆਲ ਆ ਗਿਆ ਮੇਰੇ ਮਨ 'ਚੋਂ, ਮੈਂ ਪਲਾ ਕਹਾਣੀ ਜਿਹੜੀ ਉਹ ਲਿਖਣੀ ਸ਼ੁਰੂ ਕੀਤੀ ਅਤੇ ਉਹ ਕਹਾਣੀ ਲਿਖੀ ਗਈ।
ਹੂੰ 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 ਹੂੰ
ਕੁਝ ਮੇਰੇ ਮਨ 'ਤੇ ਇਹ ਅਸਰ ਹੋ ਗਿਆ ਕਿ ਬੱਚੇ ਵਿਦੇਸ਼ ਜਾ ਰਹੇ ਨੇ, ਕੁਝ ਮੇਰੇ ਨਸ਼ਿਆਂ ਦਾ ਹੋ ਗਿਆ ਵੀ ਬੱਚੇ ਨਸ਼ਿਆਂ ਵਿੱਚ ਗਲਤਾਨ ਹੋ ਰਹੀ ਜਵਾਨੀ, ਉਹ ਸਾਰਾ ਕੁਝ ਸਾਰਾ ਸੁਮੇਲ ਬਣ ਕੇ ਇੱਕ ਕਹਾਣੀ ਬਣ ਗਈ।
ਹੂੰ ਹੂੰ ਜੀ ਜੀ। ਹੂੰ
ਉਹ ਕਹਾਣੀ ਆਪਣਾ ਰਾਹ ਆਪਣੇ ਆਪ, ਜਿੱਦਾਂ ਪਾਣੀ ਦਾ ਵਹਾਅ ਹੁੰਦਾ ਵਾ, ਪਾਣੀ ਆਪਣਾ ਰਾਹ ਰਾਹ ਜਿਹੜਾ ਉਹ ਆਪੇ ਤੈਅ ਕਰਦਾ ਵਾ, ਉਸ ਤਰ੍ਹਾਂ ਕਹਾਣੀ ਆਪਣੇ ਆਪ ਚੱਲਦੀ ਗਈ।
ਹੂੰ ਬਣਾ ਲੈਂਦਾ ਹੈ ਜੀ। ਹੂੰ
ਉਹ ਕਹਾਣੀ ਇੱਦਾਂ ਵਾ, ਮਤਲਬ ਮਨ ਭਰ ਜਾਂਦਾ, ਮੇਰਾ ਆਪਣਾ ਮਨ ਭਰ ਜਾਂਦਾ, ਯਾਰ ਮੈਂ ਇਹ ਕਹਾਣੀ ਮੈਂ ਲਿਖੀ ਦੀ ਹੈ।
ਹੂੰ
ਔਰ ਲੋਕੀ ਮੈਨੂੰ ਕਹਾਣੀਆਂ ਦੱਸ ਰਹੇ ਕਿ ਪਾਰਸ ਜੀ ਸਾਡੀ ਵੀ ਕਹਾਣੀ ਇੱਦਾਂ ਦੀ ਆ, ਸਾਡੀ ਲਿਖੋ, ਥੋੜ੍ਹੀ ਡਿਫਰੈਂਟ ਆ, ਮਤਲਬ ਉਹ ਮੇਰੀ ਸਾਡੀ ਕਹਾਣੀ ਵੀ ਲਿਖੋ ਤੁਸੀਂ, ਇਹ ਤੁਸੀਂ ਸੱਚ ਲਿਖੀ ਕਹਾਣੀ?
ਹੂੰ ਹੂੰ ਹੂੰ
ਕੋਈ ਬੰਦਾ ਕਹਿ ਰਿਹਾ ਕਿ ਤੁਸੀਂ ਇਹ ਕਹਾਣੀ ਤੁਸੀਂ ਕਿਤੋਂ ਸੁਣੀ ਆ ਤੁਸੀਂ ਜਾਂ ਤੁਹਾਡੇ ਲਾਗੇ ਹੋਈ ਆ।
ਹੂੰ ਜੀ।
ਮੈਂ ਕਿਹਾ ਨਹੀਂ, ਮੈਂ ਪਲਾਟ ਕੱਟ ਕੇ ਕਹਾਣੀ ਲਿਖੀ ਹੋਈ ਆ, ਅਤੇ ਲੇਕਿਨ ਸਾਹਿਤ ਉਹ ਜਿਹੜਾ ਸਾਰਿਆਂ ਦੇ ਵਾਸਤੇ ਹੋਵੇ, ਹੈ ਨਾ।
ਹੂੰ ਜੀ, ਕਿਉਂਕਿ ਬਹੁਤ ਸਾਰਿਆਂ ਨੂੰ ਜਦੋਂ ਇਸ ਤਰ੍ਹਾਂ ਦੀਆਂ ਅਸੀਂ ਸਟੋਰੀਜ਼ ਦੇਖਦੇ ਹਾਂ, ਪੜ੍ਹਦੇ ਹਾਂ, ਤੇ ਉਹ ਲੱਗਦਾ ਹੈ ਕਿ ਸਾਡੇ ਆਲੇ ਦੁਆਲੇ ਦਾ ਮਾਹੌਲ ਇਸ ਤਰ੍ਹਾਂ ਦਾ ਹੈ ਵੀ ਸ਼ਾਇਦ ਉਹਦੇ 'ਤੇ ਇਹ ਗੱਲ ਢੁੱਕਦੀ ਆ, ਉਹਦੇ 'ਤੇ ਢੁੱਕਦੀ ਆ, ਤੇ ਉਹ ਬਹੁਤ ਅੱਛੀ ਕਹਾਣੀ ਸੀ ਤੁਹਾਡੀ।
ਅਤੇ ਜੀ ਜੀ
ਤੇ ਕਿਉਂਕਿ ਜਦੋਂ ਵੀ ਇੱਕ ਸਾਹਿਤਕਾਰ ਆਪਣੀ ਰਚਨਾ ਦੀ ਸ਼ੁਰੂਆਤ ਕਰਦਾ ਆ, ਉਹਨੂੰ ਕਿਸੇ ਨਾ ਕਿਸੇ ਤਰੀਕੇ ਸਾਹਿਤ ਦੇ ਵਿੱਚ ਪਰੋ ਕੇ ਪੇਸ਼ ਕਰਦਾ ਹੈ ਤੇ ਉਹ ਸਮਾਜ ਦੇ ਵਿੱਚ ਵਿਚਰਦੀਆਂ ਸਮੱਸਿਆਵਾਂ ਨੂੰ ਮੁੱਖ ਰੱਖ ਕੇ ਜ਼ਰੂਰ ਲਿਖਦਾ ਹੈ। ਸੋ ਤੁਹਾਡੀਆਂ ਵੀ ਅਕਸਰ ਅਸੀਂ ਰਚਨਾਵਾਂ ਦੇਖਦੇ ਹਾਂ ਕਿ ਸਮਾਜ ਦੇ ਹਿੱਤਾਂ ਦੀ ਹੀ ਗੱਲ ਕੀਤੀ ਜਾਂਦੀ ਹੈ। ਜੋ ਸਾਡੀ ਅੱਜ ਦੀ ਤਰਾਸਦੀ ਹੈ, ਨਸ਼ਿਆਂ ਦੀ ਲੈ ਲਓ, ਪੰਜਾਬੀ ਜਾ ਰਹੇ ਨੇ ਬਾਹਰ ਨੌਜਵਾਨ ਮੁੰਡੇ ਕੁੜੀਆਂ, ਉਹਨਾਂ ਨੂੰ ਲੈ ਕੇ ਤੁਸੀਂ ਲਿਖਿਆ ਤੇ ਬਹੁਤ ਅੱਛਾ ਲਿਖਦੇ ਹੋ। ਇਸੇ ਤਰ੍ਹਾਂ ਤੁਹਾਡੀ ਇੱਕ ਕਹਾਣੀ ਸੀ ਭੂਆ ਬਾਨੋ, ਉਹਦੀ ਗੱਲ ਕੀਤੀ ਜਾਵੇ ਤਾਂ ਉਹ ਕਹਾਣੀ ਤੁਹਾਡੇ ਜ਼ਿਹਨ 'ਚ ਕਿਸ ਤਰ੍ਹਾਂ ਆਈ, ਕਿਸ ਪਾਤਰ ਨੇ ਤੁਹਾਨੂੰ ਇਹ ਕਹਾਣੀ ਲਿਖਣ ਲਈ ਮਜਬੂਰ ਕਰ ਦਿੱਤਾ?
ਜੀ ਉਹ ਸੁਮਨ ਜੀ, ਮੈਂ ਦੱਸਾਂ ਤੁਹਾਨੂੰ, ਮੈਂ ਨਾ ਇੱਕ ਵਾਰੀ ਮੈਂ ਡਿਊਟੀ ਗਿਆ ਸੀ, ਅਹਿਮਦੀਆ ਦਾ ਮੇਲਾ ਲੱਗਦਾ ਕਾਦੀਆਂ ਸ਼ਹਿਰ 'ਚ ਸਾਡੇ ਲਾਗੇ ਉੱਧਰ, ਉੱਥੇ ਬੈਠੇ ਆਪਾਂ ਚਾਹ ਪੀ ਰਹੇ ਕੰਟੀਨ 'ਤੇ, ਉੱਥੇ ਨਾ ਕੋਈ ਇੱਦਾਂ ਹੀ ਬੀਬੀ ਆਈ ਉੱਥੋਂ, ਮਤਲਬ ਮੁਸਲਿਮ ਔਰਤ ਸੀ, ਉਹ ਬਹਿ ਕੇ ਚਾਹ ਪੀ ਰਹੀ ਹੈ।
ਜੀ। ਹੂੰ
ਬੜਾ ਮੇਲਾ ਲੱਗਦਾ, ਤਿੰਨ ਚਾਰ ਦਿਨ ਮੇਲਾ ਚੱਲਦਾ ਸ਼ਾਇਦ। ਮੈਂ ਡਿਊਟੀ 'ਤੇ ਗਿਆ ਸੀ, ਉੱਥੇ ਦੇਖਿਆ ਤਾਂ ਚਾਹ ਪੀ ਰਹੇ ਸੀ, ਚਾਹ ਪੀਂਦੇ ਪੀਂਦੇ ਚਾਹ ਦੀ ਗਲਾਸੀ ਟੁੱਟ ਗਈ ਉਹਦੇ ਕੋਲ, ਇੱਦਾਂ ਕਰਕੇ ਕੁਛ ਬਣ ਗਿਆ ਕੁਛ, ਉਹ ਕੋਈ ਹੋਰ ਪਰਸਨ ਉੱਥੇ ਆਇਆ, ਕੋਈ ਉਹਦੇ ਨਾਲ ਗੱਲਾਂ ਲੱਗ ਪਏ ਕਰਨ, ਤੁਸੀਂ ਕਿੱਥੋਂ ਆਏ ਹੋ, ਕਿੱਦਾਂ ਆਏ, ਉਹ ਮੈਂ ਸਾਰਾ ਕੁਝ ਵਾਚ ਕਰਦਾ ਰਿਹਾ।
ਜੀ। ਹੂੰ ਜੀ। ਹੂੰ।
ਉਹ ਕਰਦੇ ਕਰਦੇ ਮੇਰੇ ਉਹ ਦਿਮਾਗ 'ਚ ਘੁੰਮਦੀ ਰਹੀ ਗੱਲ, ਡਿਊਟੀ ਦੌਰਾਨ ਵੀ ਦੋ ਤਿੰਨ ਦਿਨ ਮੈਂ ਉੱਥੇ ਰਿਹਾ ਅਤੇ ਮੇਰੇ ਦਿਮਾਗ 'ਚ ਘੁੰਮਦੀ ਰਹੀ ਗੱਲ। ਉਹ ਬਾਅਦ 'ਚ ਮੁੜ ਕੇ ਮੈਂ ਜਦੋਂ ਉਹਨੂੰ ਨਾ ਉਹਨੂੰ ਕਹਾਣੀ ਦਾ ਰੂਪ ਦੇ ਦਿੱਤਾ ਮੈਂ ਉਹਨੂੰ, ਅਤੇ ਜਦੋਂ ਕਹਾਣੀ ਦਾ ਰੂਪ ਦਿੱਤਾ ਤਾਂ ਫਿਰ ਉਹ ਵੀ ਮੈਨੂੰ ਬਹੁਤ ਜ਼ਿਆਦਾ ਰਿਸਪੋਂਸ ਮਿਲਿਆ।
ਜੀ। ਹੂੰ।
ਗੱਲ ਇਹ ਆ ਵੀ ਜੇ ਕਹਾਣੀ ਲਿਖ ਕੇ, ਕਵਿਤਾ ਲਿਖ ਕੇ ਤੁਹਾਡੀ ਕੋਈ ਗੱਲ ਇਹ ਨਾ ਕਵੇ ਕਿ ਯਾਰ ਇਹ ਤਾਂ ਮੇਰੀ ਗੱਲ ਸੀ, ਤਾਂ ਫਿਰ ਫਾਇਦਾ ਕੀ ਲਿਖਣ ਦਾ।
ਹੂੰ।
ਮੈਂ ਇਹ ਨਹੀਂ ਕਹਿੰਦਾ ਕਿ ਮੈਂ ਬਹੁਤ ਵੱਡਾ ਰਾਈਟਰ ਹਾਂ, ਮੈਂ ਵਿਦਵਾਨ ਹਾਂ, ਨਹੀਂ, ਲੇਕਿਨ ਇਹ ਹੈ ਵੀ ਇੰਨਾ ਕੁ ਹੋਵੇ ਜਿਹੜਾ ਲਿਖੋ ਫਿਰ ਉਹਦਾ ਮੁੱਲ ਤਾਂ ਹੋਵੇ ਉਹਦਾ ਲਿਖਣ ਦਾ।
ਜੀ। ਹੂੰ, ਹੂੰ, ਹੂੰ। ਹੂੰ। ਬਿਲਕੁਲ, ਬਿਲਕੁਲ।
ਕਾਗਜ਼ ਕਾਲੇ ਕਰਨ ਦਾ ਕੋਈ ਬਹੁਤਾ ਫਾਇਦਾ ਨਹੀਂ ਆ।
ਹੂੰ।
ਅਤੇ ਮੈਂ ਇੱਕ ਸ਼ੇਅਰ 'ਚ ਵੀ ਲਿਖਿਆ ਕਿ ਗੱਲ ਲਿਖਾਂ ਕੋਈ ਪਾਰਸ ਵਰਗੀ ਹੋਵੇ ਜੇ, ਗੱਲ ਲਿਖਾਂ ਕੋਈ ਪਾਰਸ ਵਰਗੀ ਹੋਵੇ ਜੇ, ਵਰਕੇ ਤਾਂ ਪ੍ਰਤਾਪ ਵੀ ਕਾਲੇ ਕਰ ਜਾਂਦਾ।
ਹੂੰ। ਹੋਵੇ ਜੀ। ਹੂੰ।
ਉਹ ਗੱਲ ਇਹ ਵੀ ਵਰਕੇ ਕਾਲੇ ਕਰਨ ਦਾ ਕੋਈ ਫਾਇਦਾ ਨਹੀਂ ਆ।
ਕੋਈ ਫਾਇਦਾ ਨਹੀਂ ਜੀ।
ਜੇ ਗੱਲ ਕਿਸੇ ਨੂੰ ਟੱਚ ਹੀ ਨਾ ਕਰੇ ਗੱਲ ਤਾਂ ਫਾਇਦਾ ਕੀ ਹੈ ਫਿਰ, ਹੈ ਨਾ?
ਹੂੰ।
ਕੋਈ ਕਿਸੇ ਦਾ ਦਰਦ ਜੇ ਆਪਣਾ ਸ਼ਬਦਾਂ ਵਿੱਚ ਨਾ ਪਰੋਇਆ ਤਾਂ ਫਿਰ ਸ਼ਾਇਰ ਕਾਹਦਾ ਹੋਇਆ ਫਿਰ ਉਹ, ਹੈ ਨਾ?
ਜੀ, ਜੀ, ਜੀ। ਸ਼ਾਇਰ ਕਾਹਦਾ ਹੋਇਆ ਜੀ। ਤੇ ਕੋਈ ਇਸ ਤਰ੍ਹਾਂ ਦਾ ਅ, ਤੁਹਾਡੇ ਮਾਇੰਡ ਦੇ ਵਿੱਚ ਖਿਆਲ ਹੋਵੇ ਕਿ ਵੀ ਲਿਖਿਆ ਤਾਂ ਤੁਸੀਂ ਬਹੁਤ ਕੁਛ ਹੈ, ਕਈ ਵਾਰੀ ਹੁੰਦਾ ਕਿ ਵੀ ਹਜੇ ਆਹ ਲਿਖਣਾ ਬਾਕੀ ਹੈ, ਉਹ ਕਦੋਂ ਤੱਕ ਸਾਡੇ ਦਰਸ਼ਕਾਂ ਦੇ ਰੂਬਰੂ ਕਰਨਾ?
ਤੁਸੀਂ ਮੇਰੇ ਦਿਲ ਦੀ ਗੱਲ ਜਿਹੜੀ ਕਹਿ ਤੀ ਆ, ਅਤੇ ਮੈਂ ਤੁਹਾਨੂੰ ਹੁਣ ਗਜ਼ਲ ਵੀ ਮੈਂ ਇਹੋ ਸੁਣਾਉਣੀ ਆ ਤੁਹਾਨੂੰ।
ਹਾਂ।
ਮੈਂ ਤੁਸੀਂ ਦਿਲ ਦੀ ਗੱਲ ਬੁੱਝ ਲਈ ਆ।
ਹਾਂ ਜੀ।
ਸੁਮਨ ਜੀ, ਗੱਲ ਕੋਈ ਐਸੀ ਲਿਖ ਕੇ ਪਾਰਸ ਕਹਿ ਜਾਵੇਂ, ਗੱਲ ਕੋਈ ਐਸੀ ਲਿਖ ਕੇ ਪਾਰਸ ਕਹਿ ਜਾਵੇਂ, ਮਰਿਆਂ ਤੋਂ ਕੁਝ ਸਾਲ ਤਾਂ ਜਿੰਦਾ ਰਹਿ ਜਾਵੇਂ।
ਜੀ। ਹੂੰ। ਹੂੰ। ਪਾਰਸ ਕਹਿ ਜਾਵੀਂ। ਹੂੰ। ਹੂੰ, ਬਹੁਤ ਖੂਬ।
ਕੀ ਫਾਇਦਾ ਫਿਰ ਲਿਖਣ ਦਾ?
ਹਾਂ।
ਗੱਲ ਕੋਈ ਐਸੀ ਲਿਖ ਕੇ ਪਾਰਸ ਕਹਿ ਜਾਵੀਂ, ਮਰਿਆਂ ਤੋਂ ਕੁਝ ਸਾਲ ਤਾਂ ਜਿੰਦਾ ਰਹਿ ਜਾਵੀਂ।
ਕਹਿ ਜਾਵੀਂ। ਹੂੰ। ਹੂੰ।
ਸ਼ਬਦ ਉਕਰ ਜਾ ਐਸੇ ਵਕਤ ਦੇ ਸੀਨੇ ਤੇ, ਸ਼ਬਦ ਉਕਰ ਜਾ ਐਸੇ ਵਕਤ ਦੇ ਸੀਨੇ ਤੇ, ਵਿੱਚ ਹਵਾ ਦੇ ਹਰਫਾਂ ਵਾਂਗ ਨਾ ਢਹਿ ਜਾਵੀਂ।
ਹੂੰ। ਹੂੰ। ਉਕਰ ਜਾ ਸੀਨੇ ਤੇ। ਹੂੰ। ਹੂੰ।
ਤੋ ਅਗਲਾ ਸ਼ੇਰ ਦੇਖਣਾ ਕਿ ਸਾਥੀ ਬਣ ਕੇ ਰਹੀਂ ਤੂੰ ਲੰਮਿਆਂ ਸਫ਼ਰਾਂ ਦਾ, ਸਾਥੀ ਬਣ ਕੇ ਰਹੀਂ ਤੂੰ ਲੰਮਿਆਂ ਸਫ਼ਰਾਂ ਦਾ, ਦੋ ਫਰਲਾਂਗਾਂ ਚੱਲ ਕੇ ਹੀ ਨਾ ਬਹਿ ਜਾਵੀਂ।
ਜੀ ਇਰਸ਼ਾਦ। ਹੂੰ। ਹੂੰ। ਰਹੀ ਤੂੰ ਲੰਮੇ ਸਫ਼ਰਾਂ ਦਾ। ਹੂੰ। ਹੂੰ, ਬਹੁਤ ਖੂਬ।
ਤੇ ਗੀਤ ਗਜ਼ਲ ਕੋਈ ਇੱਕ ਸਦੀਵੀ ਲਿਖ ਜਾਵੀਂ।
ਹੂੰ। ਹੂੰ।
ਬਹੁਤਾ ਲਿਖਣ ਦੀ ਲੋੜ ਨਹੀਂ, ਇਸ ਲਈ ਕਿਤਾਬਾਂ ਲਿਖੀਆਂ, ਲੇਕਿਨ ਗੀਤ ਗਜ਼ਲ ਕੋਈ ਇੱਕ ਸਦੀਵੀ ਲਿਖ ਜਾਵੀਂ, ਕੰਧ ਤੋਂ ਵਾਂਗ ਕੈਲੰਡਰ ਦੇ ਨਾ ਲਹਿ ਜਾਵੀਂ।
ਜੀ। ਹਾਂ, ਗਜ਼ਲ ਇੱਕ ਸਦੀਵੀ ਲਿਖ ਜਾਵੇਂ। ਹੂੰ। ਹੂੰ।
ਤੇ ਸੱਚ ਲਿਖੀ ਤੇ ਸੱਚ ਤੇ ਪਹਿਰਾ ਦੇ ਜਾਵੀਂ, ਸੱਚ ਲਿਖੀ ਤੇ ਸੱਚ ਤੇ ਪਹਿਰਾ ਦੇ ਜਾਵੀਂ, ਇਸ ਦੇ ਬਦਲੇ ਲੱਖ ਮੁਸੀਬਤ ਸਹਿ ਜਾਵੀਂ।
ਹੂੰ। ਹਾਂ, ਸੱਚ ਤੇ ਪਹਿਰਾ ਦੇ ਜਾਵੀਂ। ਹੂੰ।
ਤੋ ਮਕਤਾ ਕਿ ਪਾਰਸ ਮਿਲਦਾ ਰਹੀਂ ਜਰੀਏ ਸ਼ਬਦਾਂ ਦੇ, ਪਾਰਸ ਮਿਲਦਾ ਰਹੀਂ ਜਰੀਏ ਸ਼ਬਦਾਂ ਦੇ, ਪੁਲ ਦੇ ਥੱਲਿਓਂ ਪਾਣੀ ਵਾਂਗ ਨਾ ਵਹਿ ਜਾਵੀਂ।
ਹੂੰ। ਹੂੰ। ਜ਼ਰੀਏ। ਹੂੰ। ਵਹਿ ਜਾਵੀਂ। ਹੂੰ।
ਤੇ ਗੱਲ ਕੋਈ ਐਸੀ ਲਿਖ ਕੇ ਪਾਰਸ ਕਹਿ ਜਾਵੀਂ, ਮਰਿਆਂ ਤੋਂ ਕੋਈ ਸਾਲ ਤਾਂ ਜਿੰਦਾ ਰਹਿ ਜਾਵੀਂ।
ਹੂੰ। ਜੀ।
ਕੀ ਫਾਇਦਾ ਲਿਖਣ ਦਾ ਫਿਰ ਬਹੁਤਾ, ਜੇ ਇੱਕ ਵੀ ਗਜ਼ਲ ਤੁਹਾਡੀ ਬਾਅਦ 'ਚ ਤੁਹਾਨੂੰ ਮਰਨ ਤੋਂ ਬਾਅਦ ਕੋਈ ਯਾਦ ਨਾ ਰੱਖੇ ਤੇ ਫਿਰ ਕੀ ਫਾਇਦਾ ਲਿਖਣ ਦਾ, ਹੈ ਨਾ?
ਯਾਦ ਜੀ। ਸੋ ਬਹੁਤ ਅੱਛਾ ਸ਼ੇਅਰ ਸੀ, ਬਹੁਤ ਅੱਛੀ ਤੁਸੀਂ ਇਹਦੇ ਵਿੱਚ ਆਪਣੇ ਦਿਲ ਦੇ ਜਿਹੜੇ ਹਾਵ ਭਾਵ ਨੇ ਲਿਖੇ ਨੇ ਕਿ ਲਿਖੋ ਬੇਸ਼ੱਕ ਘੱਟ, ਪਰ ਲਿਖੋ ਇਸ ਤਰ੍ਹਾਂ ਦਾ ਕਿ ਵੀ ਉਹ ਸਾਲਾਂ ਤੱਕ ਤੁਹਾਡੀਆਂ ਜਿਹੜੀਆਂ ਯਾਦਾਂ ਨੇ ਉਹ ਸਾਡੇ ਦਰਸ਼ਕਾਂ ਦੇ, ਸਾਡੇ ਪਾਠਕਾਂ ਦੇ ਦਿਲਾਂ ਵਿੱਚ ਕਾਇਮ ਰਹਿਣ।
ਜੀ ਬਿਲਕੁਲ ਬਿਲਕੁਲ।
ਸੋ ਤੁਸੀਂ ਅੱਜ ਸਾਡੇ ਸੱਦੇ ਨੂੰ ਕਬੂਲ ਕੀਤਾ, ਸਾਡੇ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋਏ, ਸਾਡੇ ਦਰਸ਼ਕਾਂ ਦੇ ਰੂਬਰੂ ਹੋਏ ਤੇ ਉਹਨਾਂ ਨਾਲ ਸਾਹਿਤਿਕ ਸਾਂਝ ਪਾਈ। ਸੋ ਸਭ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਸਾਰੀ ਟੀਮ ਦਾ, ਮਾਨਯੋਗ ਡਾਇਰੈਕਟਰ ਸਾਹਿਬ ਦਾ, ਕੇਵਲ ਕ੍ਰਿਸ਼ਨ ਜੀ ਦਾ, ਔਰ ਸਾਰੇ ਹੀ ਪਾਠਕਾਂ ਦਾ, ਸਰੋਤਿਆਂ ਦਾ, ਦਰਸ਼ਕਾਂ ਦਾ ਮੈਂ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ। ਧੰਨਵਾਦ, ਮਿਹਰਬਾਨੀ।
ਜੀ।